ਸ਼੍ਰੀ ਅਕਾਲ ਦੋਸਤੋ, ਮਿਰਜ਼ਾ ਤਾਂ ਤੁਸੀਂ ਹਰੇਕ ਬਚਪਨ ਤੋਂ ਹੀ ਸੁਣਦੇ ਆ ਰਹੇ ਹੋ। ਸੋ ਅੱਜ ਮੈਂ ਜਿਹਨੂੰ ਮਿਲਵਾਉਣ ਜਾ ਰਹੀ ਹਾਂ, ਉਹ ਮਿਰਜ਼ਾ ਤਾਂ ਨਹੀਂ ਉਹਨੇ ਗਾਇਆ, ਬਟ ਮਿਰਜ਼ਾ ਸੰਧੂ ਉਹਦਾ ਨਾਮ ਹੈ। ਸੋ ਪਹਿਲਾਂ ਤਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਕਿਉਂਕਿ ਉਹ ਸਤਾਰਾਂ ਗਾਣਿਆਂ ਦੀ ਐਲਬਮ ਲੈ ਕੇ ਮਾਰਕੀਟ ਵਿੱਚ ਉਤਰੇ ਨੇ। ਸੋ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ ਮਿਰਜ਼ਾ ਸੰਧੂ ਦਾ। ਸੋ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਐਨ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਗੁੱਡ ਗੁੱਡ ਗੁੱਡ। ਅੱਛਾ ਮਿਰਜ਼ਾ ਜੀ, ਸਟਾਰਟਿੰਗ ਆਪਾਂ ਕਰਾਂਗੇ ਤੁਹਾਡੇ ਫੈਮਿਲੀ ਪਿਛੋਕੜ ਤੋਂ, ਹਨਾ?
ਜੀ, ਓਕੇ ਜੀ।
ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਕਿੱਥੋਂ ਤੁਸੀਂ ਸਟੱਡੀ ਕੀਤੀ ਹੈ, ਥੋੜਾ ਜਿਹਾ ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਉਂਗੇ
ਹਾਂਜੀ ਜ਼ਰੂਰ ਜੀ। ਮੇਰਾ ਪਿੰਡ ਲਸੋਈ ਹੈ ਜੀ, ਮਲੇਰਕੋਟਲੇ ਦੇ ਲਾਗੇ ਪੈਂਦਾ। ਅਤੇ ਮੈਂ ਪਹਿਲਾਂ ਪੜ੍ਹਦਾ ਸੀ, ਗੌਰਮੈਂਟ ਸਕੂਲ 'ਚ ਪੜ੍ਹਦਾ ਪਿਆ ਪਲੱਸ ਵਨ ਤੱਕ, ਦਸਵੀਂ ਪਲੱਸ ਵਨ ਤੱਕ।
ਜੀ।
ਅਤੇ ਉਸ ਤੋਂ ਬਾਅਦ ਮੈਂ ਪਾਇਨੀਅਰ 'ਚ ਪੜ੍ਹਿਆ, ਸਾਡੇ ਲਾਗੇ ਇੱਕ ਪ੍ਰਾਈਵੇਟ ਸਕੂਲ ਹੈ। ਅਤੇ ਉਸ ਤੋਂ ਬਾਅਦ ਮੈਂ ਰਿਮਟ ਯੂਨੀਵਰਸਿਟੀ ਸਰਹੰਦ ਉੱਥੇ ਪੜ੍ਹਿਆ ਜੀ।
ਓਕੇ, ਸੋ ਇਹ ਗਾਇਕੀ ਦਾ ਸ਼ੌਂਕ ਤੁਹਾਨੂੰ ਕਿੱਥੋਂ ਪਿਆ?
ਉੱਥੇ
ਕਿਉਂਕਿ ਤੁਸੀਂ ਕਿਹਾ ਇੱਕ ਵਾਰ ਪੜ੍ਹਾਈ ਕਰਕੇ, ਕਈ ਵਾਰ ਹੁੰਦਾ ਨਾ ਕਿ ਪੜ੍ਹਾਈ ਕਰਕੇ ਹਮੇਸ਼ਾ ਸੋਚਦਾ ਬੰਦਾ ਜਾਂ ਡਾਕਟਰ ਬਣੀਏ, ਇੰਜੀਨੀਅਰ ਬਣੀਏ, ਤੁਸੀਂ ਮਤਲਬ ਸਿੰਗਿੰਗ ਦਾ ਇਹ ਪੈਸ਼ਨ, ਇਹ ਕਿੱਦਾਂ ਸ਼ੌਂਕ ਪਿਆ ਤੁਹਾਡਾ?
ਜੀ ਸ਼ੌਂਕ ਇੱਦਾਂ ਸੀ, ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ ਜੀ ਪਹਿਲਾਂ, ਉਹਨਾਂ ਤੋਂ ਸਿੱਖਿਆ ਜੀ ਮੈਂ। ਅਤੇ ਫਿਰ ਇੱਦਾਂ ਸੀ, ਕਹਿੰਦੇ ਸੀ ਪਾਪਾ ਮੈਨੂੰ ਵੀ ਤੂੰ ਡਾਕਟਰੀ ਕਰ, ਐਮ ਬੀ ਬੀ ਐਸ ਵਗੈਰਾ ਉੱਧਰ ਸੋਚ।
ਹੂੰ
ਮੈਂ ਕਿਹਾ ਵੀ ਆਪ ਤੁਸੀਂ ਗਾਉਂਦੇ ਹੋ ਤਾਂ ਮੈਂ ਵੀ ਗਾਵਾਂਗਾ, ਮੈਂ ਆਪਦਾ ਕੈਰੀਅਰ ਉੱਧਰ ਬਣਾਵਾਂਗਾ।
ਹੂੰ ਹੂੰ ਹੂੰ
ਕਹਿੰਦੇ ਠੀਕ ਹੈ, ਤੂੰ ਬਸ ਮਿਹਨਤ ਲੱਗਿਆ ਰਹਿ। ਬਸ ਫਿਰ ਮਿਹਨਤ ਕੀਤੀ, ਦਿਨ ਰਾਤ ਜਾਗੇ, ਬਹੁਤ ਕੁਛ ਹੋਇਆ ਲਾਈਫ ਦੇ ਵਿੱਚ, ਅਪ ਡਾਊਨਸ ਬਹੁਤ ਆਏ।
ਹੂੰ ਹੂੰ
ਕਿਉਂਕਿ ਜਦੋਂ ਆਪਾਂ ਸੋਚਦੇ ਨਾ ਕਿ ਮੈਂ ਆਪਣੇ ਫੀਲਡ 'ਚ ਖੁਦ ਅੱਗੇ ਜਾਣਾ, ਤਾਂ ਫਿਰ ਅਪ ਡਾਊਨਸ ਬਹੁਤ ਹੁੰਦੇ ਆ।
ਹੂੰ ਹੂੰ
ਸਪੋਰਟ ਕਰਨ ਵਾਲੇ ਘੱਟ ਸੀ, ਕਹਿਣ ਵਾਲੇ ਵੱਧ ਸੀਗੇ ਵੀ ਅਸੀਂ ਨਾਲ ਆ ਤੇਰੇ।
ਓਕੇ, ਹੂੰ
ਪਰ ਅੱਜ ਦਾ ਟਾਈਮ ਹੈ। ਪਰ ਉਸ ਤੋਂ ਬਾਅਦ ਮੈਨੂੰ ਕੈਰੀ ਬਰਾੜ ਜੀ ਮੁੰਡਾ, ਉਹ ਵੀ ਸਿੰਗਰ ਹੈ, ਬਹੁਤ ਸੋਹਣੇ ਗਾਣੇ ਆਉਂਦੇ ਉਹਦੇ ਜਰਗ ਤੋਂ।
ਜੀ ਜੀ,
ਅਤੇ ਉਸਨੇ ਮੈਨੂੰ ਫਿਰ ਜੀਗੁਰੀ ਬਾਈ ਜੀ ਨਾਲ ਮਿਲਾਇਆ। ਉਸ ਤੋਂ ਬਾਅਦ ਸਾਡੇ ਫਿਰ ਗਾਣੇ ਆਉਂਦੇ ਰਹੇ। ਪਹਿਲਾਂ ਰੋਟੀ ਜੋਗੇ ਆਇਆ, ਫਿਰ ਚੋਬਰ ਚੰਦ ਵਰਗੇ, ਅਤੇ ਹੁਣ ਗੂਜ਼ਬੰਪਸ ਐਲਬਮ। ਅਤੇ ਸਿਰਫ ਮੈਂ ਕੈਰੀ ਬਰਾੜ ਬਾਈ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਉਹਨੇ ਮੈਨੂੰ ਜੀਗੁਰੀ ਬਾਈ ਜੀ ਨਾਲ ਮਿਲਾਇਆ।
ਓਕੇ। ਹੂੰ ਸੋ ਤੁਸੀਂ ਕਹਿ ਰਹੇ ਸੀ ਕਿ ਤੁਹਾਡੇ ਫਾਦਰ ਸਾਹਿਬ ਵੀ ਹੈ ਨਾ ਗਾਉਂਦੇ ਆ, ਸੋ ਮੈਂ ਨਾਮ ਜਾਣ ਸਕਦੀ ਹਾਂ ਉਹਨਾਂ ਦਾ?
ਜੀ ਜੀ ਹਾਂਜੀ, ਉਹਨਾਂ ਉਹਨਾਂ ਨੂੰ ਬੱਬੀ ਖਾਨ ਕਹਿੰਦੇ ਜੀ।
ਓਕੇ, ਸੋ ਉਹਨਾਂ ਦਾ ਕਦੇ ਪਹਿਲਾਂ ਵੀ ਕੋਈ ਐਲਬਮਸ ਵਗੈਰਾ ਆਈਆਂ ਹੋਣ? ਕਿਉਂਕਿ ਹਮੇਸ਼ਾ ਕੀ ਹੁੰਦਾ ਕਿ ਜਦੋਂ ਕੋਈ ਵੀ ਸਿੰਗਰ ਆਂਦਾ ਹੈ ਨਾ, ਉਹਨੂੰ ਆਪਾਂ ਸਰਚਿੰਗ ਕਰਦੇ ਹਾਂ ਐਲਬਮਸ ਦੇ ਨਾਮ ਨਾਲ ਹੀ।
ਜੀ ਜੀ ਜੀ।
ਸੋ ਕਦੇ ਕੋਈ ਐਲਬਮ ਆਈ ਹੈ ਉਹਨਾਂ ਦੀ?
ਉਹਨਾਂ ਦੀ ਦੋ ਹਜ਼ਾਰ ਅੱਠ ਦੇ ਵਿੱਚ ਆਈ ਸੀ, ਆਸ਼ਕਾਂ ਦਾ ਸ਼ਹਿਰ ਸੀਗਾ ਜੀ ਐਲਬਮ ਦਾ।
ਓਕੇ ਜੀ, ਠੀਕ ਠੀਕ ਠੀਕ।
ਜੀ। ਅਤੇ ਮਿਊਜ਼ਿਕ ਮੇਰੇ ਚਾਚਾ ਜੀ ਨੇ ਕੀਤਾ ਸੀਗਾ ਉਸਦਾ, ਐਸ ਕੇ ਰਾਜੀ, ਉਹਨਾਂ ਨੇ ਮਿਊਜ਼ਿਕ ਕੀਤਾ ਸੀ ਜੀ।
ਓਕੇ ਜੀ ਜੀ, ਮੈਨੂੰ ਲੱਗਦਾ ਪੂਰੀ ਫੈਮਿਲੀ ਤੁਹਾਡੇ, ਜਿਹੜਾ ਫੈਮਿਲੀ ਪਿਛੋਕੜ ਹੈ ਸਾਰਾ ਮਿਊਜ਼ਿਕ ਤੋਂ ਹੀ ਸਟਾਰਟ ਹੁੰਦਾ ਹੈ ਨਾ।
ਹਾਂਜੀ ਜੀ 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 ਬਿਲਕੁਲ ਜੀ।
ਅੱਛਾ, ਕਦੇ ਐਦਾਂ ਹੁੰਦਾ ਸੀ ਕਿ ਮਦਰ ਨੇ ਤੁਹਾਨੂੰ ਕਿਹਾ ਹੋਵੇ ਕਿ ਤੇਰੇ ਪਾਪਾ ਵੀ ਸਿੰਗਰ ਹੈ, ਤੂੰ ਕਿਉਂ ਬਣਨਾ ਚਾਹੁੰਦਾ ਹੈ, ਕਿ ਤੂੰ ਕੁਝ ਹੋਰ ਬਣ ਲੈ, ਜਾਂ ਕਦੇ ਯਾਰਾਂ ਦੋਸਤਾਂ ਨੇ ਵੀ ਕਿਹਾ ਹੋਵੇ?
ਨਹੀਂ, ਮੈਨੂੰ ਫੈਮਿਲੀ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਹੈ ਜੀ, ਬਹੁਤ ਜ਼ਿਆਦਾ। ਮੇਰੇ ਨਾਨੀ, ਮੇਰੇ ਦਾਦੀ ਜੀ, ਸਭ ਨੇ ਮੈਨੂੰ ਸਪੋਰਟ ਕੀਤੀ ਹੈ। ਉਹ ਕਹਿੰਦੇ ਵੀ ਤੂੰ ਜੋ ਕਰਨਾ ਹੈ ਤੂੰ ਉੱਧਰ, ਕਿਉਂਕਿ ਉਹਨਾਂ ਨੂੰ ਮੇਰੇ ਨੇਚਰ ਦਾ ਪਤਾ ਸੀਗਾ ਵੀ ਇੱਦਾਂ ਦਾ ਬੰਦਾ ਹੈ, ਇਹਨੇ ਜੋ ਠਾਣ ਲਿਆ ਉਹ ਕਰਦਾ।
ਹੂੰ ਹੂੰ
ਅਤੇ ਹੁਣ ਤੱਕ ਰੱਬ ਨੇ ਮੇਰਾ ਸਾਥ ਬਹੁਤ ਦਿੱਤਾ ਜੀ।
ਸੋ ਕਹਿੰਦੇ ਫੈਮਿਲੀ ਦੀ ਬਹੁਤ ਜ਼ਿਆਦਾ ਸਪੋਰਟ ਹੁੰਦੀ ਹੈ। ਤੁਸੀਂ ਮੈਂ ਦੇਖਿਆ ਇੱਕ ਬਾਪੂ ਤੇ ਗਾਣਾ ਗਾ ਰਹੇ ਸੀ ਹਨਾ, ਸੋ ਉਹ ਮੈਂ ਚੰਦ ਲਾਈਨਾਂ ਤੁਹਾਡੇ ਕੋਲੋਂ ਸੁਣਨਾ ਚਾਹਾਂਗੀ ਉਸ ਗਾਣੇ ਦੀਆਂ।
ਜੀ ਜੀ
ਕਿਆ ਜਿਹੜਾ ਉਹ ਲਿਰਿਕਸ ਹੈ ਤੁਹਾਡੇ ਵੱਲੋਂ ਹੀ ਕੀਤਾ ਗਿਆ ਉਸ ਗਾਣੇ ਦਾ?
ਜੀ। ਅਸੀਂ ਚੰਡੀਗੜ੍ਹ ਤੋਂ ਪਿੰਡ ਨੂੰ ਜਾ ਰਹੇ ਸੀਗੇ, ਤੇ ਮੇਰੇ ਫਾਦਰ ਸਾਹਿਬ ਦਾ ਬਰਥਡੇ ਨਿਕਲ ਕੇ ਹਟਿਆ ਸੀ ਉਦੋਂ, ਹਫ਼ਤਾ ਕੁ ਹੋਇਆ ਸੀ ਫਾਦਰ ਸਾਹਿਬ ਦੇ ਬਰਥਡੇ ਨੂੰ।
ਓਕੇ।
ਤੇ ਮੇਰੇ ਮਾਈਂਡ 'ਚ ਆਇਆ ਵੀ ਯਾਰ ਬਾਪੂ ਲਈ ਕੁਝ ਹੋਣਾ ਚਾਹੀਦਾ। ਮੈਂ ਉਹਨਾਂ ਨੂੰ ਨਹੀਂ ਸੀ ਦੱਸਿਆ ਕਿ ਇਹ ਵੀ ਤੁਹਾਡੇ ਵਾਸਤੇ ਇੱਕ ਗਾਣਾ ਬਣ ਰਿਹਾ।
ਹੂੰ ਹੂੰ ਜੀ ਜੀ ਜੀ।
ਤੇ ਮੇਰਾ ਦੋਸਤ ਹੈ, ਮੇਰੇ ਲਾਈਨ ਦਿਮਾਗ 'ਚ ਆਈ, ਮੇਰਾ ਦੋਸਤ ਹੈ ਕਰਮ ਭੈਣੀ, ਮੈਂ ਉਸ ਨੂੰ ਉਹ ਲਾਈਨ ਭੇਜੀ।
ਹੂੰ ਹੂੰ
ਮੈਂ ਕਿਹਾ ਯਾਰ ਵੀ ਇਹ ਤੂੰ ਬਣਾ, ਵੀ ਮੈਂ ਬਣਾਉਂਗਾ ਤਾਂ ਸ਼ਾਇਦ ਮੈਂ ਇਮੋਸ਼ਨਲ ਹੋਵਾਂ, ਵੀ ਤੈਨੂੰ ਮੇਰੇ ਜਜ਼ਬਾਤਾਂ ਦਾ ਪਤਾ ਹੈ, ਤੂੰ ਉਹ ਉੱਦਾਂ ਗਾਣਾ ਬਣਾ।
ਹੂੰ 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 ਹੂੰ।
ਤੇ ਉਹਨੇ ਬਹੁਤ ਸੋਹਣਾ ਗਾਣਾ ਲਿਖਿਆ, ਬਹੁਤ ਜ਼ਿਆਦਾ। ਤੇ ਫਿਰ ਅਸੀਂ ਰਿਕਾਰਡ ਕੀਤਾ ਤੇ ਹੁਣ ਐਲਬਮ ਦੇ ਵਿੱਚ ਪਾਇਆ।
ਸੋ ਮੈਂ ਚੰਦ ਲਾਈਨਾਂ ਉਸ ਗਾਣੇ ਦੀਆਂ ਸੁਣਨਾ ਚਾਹਾਂਗੀ। ਫਿਰ ਤੁਹਾਡੀ ਸਤਾਰਾਂ ਗਾਣਿਆਂ ਦੀ ਹਨਾ ਐਲਬਮ ਆਈ ਹੈ, ਹੌਲੀ ਹੌਲੀ ਕਰਕੇ ਆਪਾਂ ਸਾਰੇ ਗਾਣੇ ਤੁਹਾਡੇ ਕੋਲੋਂ ਸੁਣਾਂਗੇ, ਬਟ ਪਹਿਲਾਂ ਕਹਿੰਦੇ ਨੇ ਹਮੇਸ਼ਾ ਪਰਮਾਤਮਾ ਤੋਂ ਨਾਲ ਆਪਾਂ ਆਪਣੇ ਪੇਰੈਂਟਸ ਨੂੰ ਵੀ ਪਰਮਾਤਮਾ ਦੇ ਰੂਪ ਰਾਹੀਂ ਮੰਨਦੇ ਹਾਂ।
ਜੀ ਜੀ। ਹੂੰ ਬਿਲਕੁਲ ਜੀ।
ਸੋ ਪਹਿਲਾਂ ਸ਼ੁਰੂਆਤ ਆਪਾਂ ਉਸ ਗਾਣੇ ਤੋਂ ਹੀ ਕਰਦੇ
ਜੀ। ਮੈਨੂੰ ਕੁਝ ਨਹੀਂ ਵੱਧ ਕੇ ਬਾਪੂ ਤੇਰੇ ਮਹਿੰਗੇ ਜਿਹੇ ਹਾਸੇ ਤੋਂ, ਅੱਜ ਤੱਕ ਜੋ ਵੀ ਬਣਿਆ ਹਾਂ ਮੈਂ ਸਭ ਤੇਰੇ ਦਿੱਤੇ ਦਿਲਾਸੇ ਤੋਂ। ਹਰ ਸ਼ੌਕ ਪੁਗਾਇਆ ਮੇਰਾ, ਨਾ ਮੱਥੇ ਤੇ ਓੜੀ ਪਾਈ, ਤਾਈਓ ਤੇਰੇ ਪੁੱਤ ਨੇ ਬਾਪੂ ਅੱਜ ਤੇਰੀ ਖੁਸ਼ੀ ਮਨਾਈ। ਤੂੰ ਕਰਤੇ ਦੂਰ ਹਨੇਰੇ, ਅਸੀਂ ਕੈਂਡਲਾਂ ਤਾਂ ਹੀ ਜਗਾਈਆਂ, ਤੇਰੇ ਬਰਥਡੇ ਦੀਆਂ ਬਾਪੂ ਤੈਨੂੰ ਪੁੱਤ ਵੱਲੋਂ ਲੱਖ ਵਧਾਈਆਂ।
ਹਾਂ।
ਤੇਰੇ ਬਰਥਡੇ ਦੀਆਂ ਬਾਪੂ ਤੈਨੂੰ ਪੁੱਤ ਵੱਲੋਂ ਲੱਖ ਵਧਾਈਆਂ।
ਕਿਆ
ਮੈਨੂੰ ਲੱਗਦਾ ਇਹ ਗਾਣਾ ਇੱਦਾਂ ਦਾ ਕਿ ਅੱਜ ਕੱਲ੍ਹ ਬੇਟੇ ਨੇ ਜਿਹੜੇ ਨਾ ਪੁੱਤ ਨੇ, ਉਹ ਆਪਦੇ ਪਿਓ ਨੂੰ ਨਹੀਂ ਦੱਸਦੇ ਕਿ ਬਾਪੂ ਮੈਂ ਤੈਨੂੰ ਬਹੁਤ ਪਿਆਰ ਕਰਦਾ।
ਹੂੰ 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 ਆਪਣੀ ਫੀਲਿੰਗਸ ਸ਼ੇਅਰ ਨਹੀਂ ਕਰ ਸਕਦੇ, ਨਹੀਂ ਸ਼ੇਅਰ ਕਰ ਸਕਦੇ।
ਹਾਂ, ਨਹੀਂ ਸ਼ੇਅਰ ਕਰ ਸਕਦੇ। ਤਾਂ ਕਈ ਵਾਰ ਹੁੰਦਾ ਕਿ ਹੈਪੀ ਬਰਥਡੇ ਕਹਿਣਾ ਚਾਹੁੰਦੇ ਹੁੰਦੇ ਨੇ ਵੀ ਮੈਂ ਇੱਕ ਜੱਫੀ ਪਾ ਕੇ ਘੁੱਟ ਕੇ ਉਹਨਾਂ ਨੂੰ ਹੈਪੀ ਬਰਥਡੇ ਕਹਾਂ, ਪਰ ਉਹ ਨਹੀਂ ਕਹਿ ਕਹਿ ਹੁੰਦਾ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਉਹਨਾਂ ਨੂੰ ਗਾਣਾ ਬਹੁਤ ਪਸੰਦ ਆਏਗਾ, ਉਹ ਆਪਣੇ ਫੀਲਿੰਗਸ ਆਪਣੇ ਫਾਦਰ ਸਾਹਿਬ ਨੂੰ ਸ਼ੇਅਰ ਕਰ ਸਕਦੇ।
ਜਿਵੇਂ ਪਿੱਛੇ ਜੇ ਇੱਕ ਫਿਲਮ ਵੀ ਆਈ ਸੀ, ਉਹਦੇ ਵਿੱਚ ਆਪਣੀ ਪੁੱਤ ਨੂੰ ਫੀਲਿੰਗ ਸ਼ੇਅਰ ਕਰਨ ਲਈ ਬਾਪੂ ਲਈ ਥੋੜਾ ਜਿਹਾ ਉਹ ਹੁੰਦਾ ਸੀ ਕਿ ਮੈਂ ਇਹਨੂੰ ਅੱਜ ਕੱਲ ਆਈ ਲਵ you ਕਹਿਣਾ ਵੀ ਬੜਾ ਉਹ ਹੁੰਦਾ ਹੈ, ਬਟ ਜਦੋਂ ਕੋਈ ਆਪਣੀ ਫੀਲਿੰਗ ਸ਼ੇਅਰ ਕਰਦਾ ਬਾਪੂ ਉਸ ਟਾਈਮ ਸ਼ਾਇਦ ਇਮੋਸ਼ਨਲੀ ਹੁੰਦੇ ਹੈ ਹਨਾ।
ਜੀ ਜੀ ਜੀ। ਹੂੰ
ਸੋ ਜਦੋਂ ਤੁਸੀਂ ਆਪਣੀ ਫੀਲਿੰਗ ਸ਼ੇਅਰ ਕੀਤੀ ਸੀ, ਕਿਆ ਇਹ ਜਿਹੜਾ ਗਾਣਾ ਸੀ ਇਹ ਬਰਥਡੇ ਵਾਲੇ ਦਿਨ ਹੀ ਡੈਡੀਕੇਟ ਕੀਤਾ ਸੀ ਉਹਨਾਂ ਨੂੰ?
ਬਿਲਕੁਲ ਜੀ ਬਿਲਕੁਲ। ਨਹੀਂ, ਇਹ ਗਾਣਾ ਬਰਥਡੇ ਤੋਂ ਬਾਅਦ ਬਣਾਇਆ ਸੀ ਅਸੀਂ, ਕਿਉਂਕਿ ਮੈਂ ਸੋਚ ਰਿਹਾ ਸੀ ਵੀ ਡਾਇਰੈਕਟਲੀ ਕਹਿਣ ਲਈ ਮੈਨੂੰ ਸਮਾਂ ਲੱਗ ਜਾਂਦਾ।
ਜੀ ਜੀ
ਪਤਾ ਤਾਂ ਹੁੰਦਾ ਵੀ ਹੁਣ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਪਾਪਾ ਦਾ ਬਰਥਡੇ ਆ, ਆਹ ਤਰੀਕ ਦਾ ਬਰਥਡੇ ਹੈ, ਵਿਸਾਖੀ ਵਾਲੇ ਦਿਨ ਦਾ ਉਹਨਾਂ ਦਾ ਬਰਥਡੇ ਹੈ, ਪਤਾ ਹੁਣ ਵੀ ਆ ਬਰਥਡੇ, ਪਰ ਕਹਿ ਨਹੀਂ ਹੁੰਦਾ ਉਹ ਉਹ ਸਮੇਂ ਤੇ।
ਜੀ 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 ਜੀ।
ਫਿਰ ਐਂ ਹੁੰਦਾ ਵੀ ਯਾਰ ਸ਼ਾਮ ਨੂੰ ਕਹਾਂਗੇ, ਚੱਲ ਸ਼ਾਮ ਨੂੰ ਵੀ ਉਹ ਜਿਹੜੀ ਫੀਲਿੰਗ ਹੁੰਦੀ ਹੈ ਇੱਕ ਵੀ ਘੁੱਟ ਕੇ ਜੱਫੀ ਪਾ ਕੇ ਕਹਿ ਤਾ, ਉਹ ਨਹੀਂ ਹੁੰਦਾ, ਪਤਾ ਨਹੀਂ ਕੀ ਕੀ ਚੱਕਰ ਹੈ, ਨਹੀਂ ਸਮਝ ਆਉਂਦੀ ਇਹ ਨੇਚਰ।
ਹੂੰ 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 ਨਹੀਂ ਹੁੰਦਾ, ਨਹੀਂ ਆਉਂਦੀ।
ਫਿਰ ਉਹ ਜੀ ਹਾਂ ਜੀ ਹਾਂ,
ਇਹੀ ਚੀਜ਼ ਮਾਂ ਨੂੰ ਕਹਿ ਹੋ ਜਾਂਦੀ ਹੈ, ਗਰਲਫ੍ਰੈਂਡ ਨੂੰ ਕਹਿ ਹੋ ਜਾਂਦੀ ਹੈ, ਵਾਈਫ ਨੂੰ ਕਹਿ ਹੋ ਜਾਂਦੀ ਹੈ, ਬਟ ਬਾਪੂ ਨੂੰ ਕਹਿਣਾ ਬੜਾ ਮੁਸ਼ਕਿਲ ਹੁੰਦਾ।
ਨਹੀਂ ਬਹੁਤ ਔਖਾ ਜੀ, ਬਿਲਕੁਲ ਬਹੁਤ ਔਖਾ। ਤਾਂ ਉਹ ਜੋ ਫੀਲਿੰਗ ਸੀਗੀਆਂ ਉਹ ਅਸੀਂ ਆਪਣੇ ਗਾਣੇ 'ਚ ਪਾਈ।
ਹੂੰ, ਕਿਆ ਬਾਤ ਹੈ। ਜਦੋਂ ਤੁਸੀਂ ਫੀਲਿੰਗ ਇਹ ਸ਼ੇਅਰ ਕੀਤੀ ਆਪਣੇ ਫਾਦਰ ਸਾਹਿਬ ਨਾਲ, ਤਾਂ ਉਦੋਂ ਉਹਨਾਂ ਦੀ ਕੀ ਫੀਲਿੰਗ ਸੀਗੀ ਦੇਖ ਕੇ?
ਜੀ ਉਹ ਥੋੜ੍ਹੇ ਇਮੋਸ਼ਨਲ ਹੋ ਗਏ ਸੀ, ਕਿਉਂਕਿ ਮੈਨੂੰ ਆਪਣੇ ਫਾਦਰ ਸਾਹਿਬ ਦਿਖ ਰਹੇ ਸੀ ਤੇ ਉਹਨਾਂ ਨੂੰ ਮੇਰੇ ਦਾਦਾ ਜੀ, ਕਿਉਂਕਿ ਉਹਨਾਂ ਨੂੰ ਉਹ ਵੀ ਚਾਹੁੰਦੇ ਸੀ ਕਿ ਮੈਂ ਆਪਣੇ ਦਾਦਾ ਜੀ, ਮੇਰੇ ਦਾਦਾ ਜੀ ਨੂੰ ਜਾਣੀ ਵੀ ਬਰਥਡੇ ਵਿਸ਼ ਕਰਾਂ।
ਉਹ ਕਿਆ ਬਾਤ। ਹੂੰ ਹੂੰ ਹੂੰ
ਸੋ ਅੱਗੇ ਦੀ ਅੱਗੇ ਜਿਹੜੀ ਇਹ ਜੇ ਚੇਨ ਬਣਦੀ ਹੈ ਉਹ ਸਭ ਨੂੰ ਫੀਲ ਹੋਏਗਾ।
ਹੂੰ ਅੱਛਾ, ਮੈਂ ਜਾਣਨਾ ਚਾਹੂੰਗੀ ਫੇਵਰੇਟ ਸਿੰਗਰ ਕਿਹੜਾ?
ਫੇਵਰਟ ਸਿੰਗਰ ਅੱਜ ਦੇ ਟਾਈਮ ਦੇ ਵਿੱਚ?
ਅੱਜ ਦੇ ਟਾਈਮ ਦੇ ਵਿੱਚ।
ਸਿੰਗਰ ਸਾਰੇ ਹੀ ਅੱਛੇ ਆ ਜੀ।
ਕਈ ਵਾਰ ਹੁੰਦਾ ਨਾ ਕਿ ਬਚਪਨ ਤੋਂ ਲੈ ਕੇ ਜਵਾਨੀ ਤੱਕ ਕੋਈ ਮਤਲਬ ਮਾਈਂਡ 'ਚ ਹੁੰਦਾ ਕਿ ਯਾਰ ਇਹੀ ਮੇਰਾ ਫੇਵਰੇਟ ਸਿੰਗਰ ਹੈ।
ਜੀ ਜੀ, ਫੇਵਰਟ ਸਿੰਗਰ ਤਾਂ ਇੱਦਾਂ ਹੀ, ਪਹਿਲਾਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਸੁਣਦੇ ਰਹੇ, ਫਿਰ ਸਰਦੂਲ ਸਿਕੰਦਰ ਜੀ ਸੁਣਦੇ ਰਹੇ, ਅਤੇ ਫਿਰ ਏ ਆਰ ਰਹਿਮਾਨ ਜੀ।
ਜੀ,
ਉਹਨਾਂ ਨੂੰ ਤਾਂ ਇੱਦਾਂ ਸਮਝ ਲਓ ਵੀ ਮੇਰੇ ਗੁਰੂ ਜੀ ਤੋਂ ਬਾਅਦ ਜੇ ਕੋਈ ਹੈ ਤਾਂ ਮੈਂ ਉਹਨਾਂ ਨੂੰ ਮੰਨਦਾ, ਏ ਆਰ ਰਹਿਮਾਨ ਜੀ।
ਕਿਆ ਬਾਤ, ਕਿਆ ਬਾਤ।
ਉਹਨਾਂ ਨੂੰ ਮਿਲਣਾ ਹੀ ਮੇਰਾ ਡ੍ਰੀਮ ਹੈ ਇੱਕ ਵੀ ਉਹਨਾਂ ਨੂੰ ਮਿਲਣਾ, ਸੌਂਗਸ ਰਿਕਾਰਡਿੰਗ ਦਾ ਇਹ ਸਭ ਸਾਈਡ 'ਤੇ ਹੈ ਗੱਲ,
ਹੂੰ ਹੂੰ ਹੂੰ।
ਬਾਕੀ ਉਹ ਨੇ ਬਸ ਇਹ ਤੋਂ ਬਾਅਦ ਕੁਛ।
ਸੋ ਤੁਸੀਂ ਸਰਦੂਲ ਸਿਕੰਦਰ ਜੀ ਦਾ ਨਾਮ ਲਿਆ, ਗਾਣੇ ਉਹਨਾਂ ਦੇ ਬਹੁਤ ਜ਼ਿਆਦਾ ਫੇਮਸ ਹੋਏ ਆ।
ਜੀ ਜੀ ਜੀ।
ਜੇਕਰ ਮੈਂ ਕਹਾਂ ਕਿ ਸਰਦੂਲ ਸਿਕੰਦਰ ਦਾ ਕੋਈ ਗਾਣਾ ਮਿਰਜ਼ਾ ਗਾਵੇ?
ਓਹ, ਮੈਂ ਤੁਹਾਨੂੰ ਦੋ ਲਾਈਨਾਂ ਸੁਣਾ ਦਿੰਦਾ ਉਹਦੀਆਂ।
ਜੀ ਜੀ ਜੀ,
ਓ ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਹੜਿਓ, ਓ ਅੱਜ ਸਾਨੂੰ ਛੱਡ ਕੇ ਉਹ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਉਹ ਦਿਲ ਤੋੜ ਕੇ ਮੇਰਾ ਹੋ ਜਾਂਦੇ। ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਨ, ਸਾਡਾ ਤੇਰੇ ਕੋ ਸਮਾਨ ਅਜੇ ਹੋਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਨ।
ਕਿਆ ਬਾਤ ਹੈ। ਸੀਰੀਅਸਲੀ ਅੱਜ ਮਤਲਬ ਸਰਦੂਲ ਸਿਕੰਦਰ ਜੀ ਦੀ ਯਾਦ ਦਿਲਾਤੀ। ਉਹ ਤਾਂ ਵੈਸੇ ਕਦੇ ਮਤਲਬ ਭੁੱਲੇ ਨਹੀਂ ਜਾ ਸਕਦੇ, ਉਹ ਪਰਸਨ ਹੀ ਇੱਦਾਂ ਦੇ ਆ।
Thank you so much. ਬਿਲਕੁਲ ਜੀ, ਨਹੀਂ, ਬਿਲਕੁਲ ਜੀ।
ਹੁਣ ਉਹਨਾਂ ਦੇ ਬੇਟੇ ਵੀ ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਉਹ ਹੋ ਰਹੇ ਹੈ।
ਜੀ ਜੀ, ਹਾਂਜੀ।
ਸੋ ਤੁਹਾਡੀ ਆਵਾਜ਼ ਨਾ, ਮੈਂ ਅਗਰ ਰਿਐਲਿਟੀ 'ਚ ਦੱਸਾਂ, ਮੈਨੂੰ ਥੋੜ੍ਹੀ ਇੱਦਾਂ ਲੱਗੀ ਕਿ ਜਿਵੇਂ ਸਰਦੂਲ ਸਿਕੰਦਰ ਜੀ ਹੀ ਗਾ ਰਹੇ ਹੋਣ।
ਓਹੋ, thank you so much.
ਸੋ ਮੈਂ ਤੁਹਾਡਾ ਪੋਸਟਰ ਦੇਖ ਰਹੀ ਸੀ, ਤੁਸੀਂ ਸੌਦਾ ਹੈ ਨਾ Song ਲਿਖਿਆ, ਹੋਰ ਵੀ ਕਾਫੀ ਜ਼ਿਆਦਾ, ਜਾਨ ਮੇਰੀ,
ਜੀ ਜੀ ਜੀ। ਨਹੀਂ, ਸੌਦਾ ਸੌਦਾ ਗਾਣਾ ਜੋ ਵੀਰਪਾਲ ਭੱਠਲ ਜੀ ਦਾ ਲਿਖਿਆ।
ਓਕੇ, ਉਹਨਾਂ ਨੇ ਲਿਖਿਆ, ਮਤਲਬ ਗਾਇਆ ਤੁਸੀਂ ਹੈ।
ਜੀ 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 ਜੀ
ਸੋ ਸੌਦਾ ਮੈਨੂੰ ਦੋ ਚੰਦ ਲਾਈਨਾਂ ਉਹਦੀਆਂ ਤੁਸੀਂ ਸੁਣਾਓਗੇ ਸੌਦਾ ਦੀਆਂ?
ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
पसंद ना पसंद मेरी आज भी वो जानते, खुदा किसी और के हम खुदा जिसे मानते, धोखा भी देते सफाई भी अल्लाह, उनकी ज़हादत वल्ला रे वल्ला, कैसे भुला देंगे हम, कैसे भुला देंगे हम, मोहब्बत को बोलो तुम कितनों में बेचोगे, सौदा लगा देंगे हम।
ਕੀ ਬਾਤ ਹੈ!
मोहब्बत को बोलो तुम कितनों में बेचोगे, सौदा लगा देंगे हम।
ਕੀ ਬਾਤ ਹੈ! ਸੋ ਇਸ ਲਾਈਨ 'ਚ ਆਉਣ ਲਈ ਤੁਹਾਨੂੰ ਕਿੰਨਾ ਕੁ ਵਕਤ ਲੱਗਿਆ?
ਜੀ
ਕਿਹੜੀ ਉਹ ਸਟਰਗਲ ਸੀਗੀ ਜਿਹੜੀ ਮਤਲਬ ਤੁਹਾਨੂੰ ਮਾਈਂਡ 'ਚ ਅੱਜ ਵੀ ਯਾਦ ਹੈ ਕਿ ਜਦੋਂ ਮੈਂ ਇੱਥੇ ਇਸ ਲਾਈਨ ਦੇ ਵਿੱਚ ਆਉਣਾ ਸੀ ਕਿ ਬਹੁਤ ਮੈਨੂੰ ਮਿਹਨਤ ਉਸ ਚੀਜ਼ ਲਈ ਕਰਨੀ ਪਈ?
ਜੀ।
ਕੁਝ ਯਾਦਾਂ ਵੀ ਹੁੰਦੀਆਂ ਨਾ।
ਦੇਖੋ ਜੀ, ਬਿਲਕੁਲ ਬਿਲਕੁਲ, ਮਿਹਨਤ ਤਾਂ ਕੋਈ ਵੀ ਕੰਮ ਹੈ ਜੀ ਤੁਸੀਂ ਕਰਦੇ ਹੋ, ਉਹਦੇ ਲਈ ਮਿਹਨਤ ਬਹੁਤ ਹੁੰਦੀ ਹੈ। ਤੇ ਜਿੱਦਾਂ ਤੁਸੀਂ ਸਟਰਗਲ ਬਾਰੇ ਪੁੱਛ ਰਹੇ ਹੋ, ਤਾਂ ਹਰੇਕ ਜਿਹੜਾ ਕਾਮਯਾਬ ਹੈ ਜ਼ਿੰਦਗੀ ਦੇ ਵਿੱਚ, ਜਿਹਨੇ ਤਰੱਕੀ ਕੀਤੀ ਹੈ, ਉਹਦਾ ਹਰੇਕ ਦਾ ਸਟਰਗਲ ਰਿਹਾ, ਹਰੇਕ ਨੇ ਮਿਹਨਤ ਕੀਤੀ ਹੈ, ਇਸ ਵਜ੍ਹਾ ਕਰਕੇ ਉਹ ਅੱਜ ਤਰੱਕੀ ਦੇ ਮੁਕਾਮ ਤੇ ਨੇ। ਸਟਰਗਲ ਇਦਾਂ ਦਾ ਸੀ ਕਿ
ਤੁਸੀਂ ਰਿਵੀਲ ਕਰ ਸਕਦੇ ਹੋ, ਕੋਈ ਉਹ ਨਹੀਂ ਹੈ।
ਸਟਰਗਲ ਵੀ ਬਸ ਕਈ ਗੱਲਾਂ ਹੁੰਦੀਆਂ ਜੋ ਅੰਦਰ ਹੀ ਰਹਿ ਜਾਣ, ਕਿ ਬਹੁਤ ਲੋਕਾਂ ਨੇ ਕਿਹਾ ਪਰ ਨਹੀਂ ਕਰਦੇ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਬਹੁਤ ਉਮੀਦਾਂ ਜਗਾਈਆਂ, ਪਰ ਇੱਕ ਟਾਈਮ ਆਇਆ, ਮਾਈਂਡ 'ਚ ਆਇਆ ਕਿ ਨਹੀਂ ਯਾਰ, ਉਮੀਦ ਬੰਦੇ ਤੋਂ ਨਹੀਂ ਕਦੇ ਲਾਣੀ, ਉਮੀਦ ਲਾਣੀ ਹੈ ਤਾਂ ਸਿਰਫ ਰੱਬ ਤੋਂ ਲਾਣੀ ਹੈ, ਕਿਉਂਕਿ ਜਿਹਦੇ ਜਿਹੜੇ ਬੰਦੇ ਦੀ ਚੰਗੀ ਨੀਅਤ ਹੈ, ਸਾਫ਼ ਨੀਅਤ ਦਾ ਬੰਦਾ ਹੈ, ਉਹ ਤੁਹਾਡਾ ਸਾਥ ਹਮੇਸ਼ਾ ਦੇਵੇਗਾ।
ਹੂੰ ਹੂੰ ਸਹੀ ਹੈ। ਜੀ ਜੀ
ਜਿੱਦਾਂ ਮੇਰਾ ਸਾਥ ਜੀ ਗੁਰੀ ਬਾਈ ਜੀ ਨੇ ਦਿੱਤਾ, ਬੀਟ ਕਿੰਗ ਬਾਈ ਜੀ ਨੇ, ਕੈਰੀ ਬਰਾੜ ਵੀਰੇ ਨੇ, ਇਹਨਾਂ ਨੇ ਮੇਰਾ ਸਾਥ ਦਿੱਤਾ।
ਹੂੰ
ਇਹ ਮੈਨੂੰ ਚੰਡੀਗੜ੍ਹ ਲੈ ਕੇ ਆਏ। ਯਕੀਨ ਮੰਨਿਓ, ਮੈਂ ਸਿਰਫ ਚੰਡੀਗੜ੍ਹ ਉਸ ਟਾਈਮ ਤੋਂ ਆਉਂਦਾ ਸੀ ਕਿ ਕਦੀ ਸ਼ੋਅ ਹੋਇਆ, ਪਹਿਲਾਂ ਮੈਂ ਕੀਬੋਰਡ ਵਜਾਉਂਦਾ ਸੀ, ਕਿ ਕਿਸੇ ਸਿੰਗਰ ਦਾ ਸ਼ੋਅ ਹੋਇਆ ਤਾਂ ਠੀਕ ਹੈ, ਨਹੀਂ ਅਦਰਵਾਈਜ਼ ਮੈਂ ਚੰਡੀਗੜ੍ਹ ਵੀ ਨਹੀਂ ਸੀ ਆਉਂਦਾ।
ਹੂੰ ਹੂੰ ਜੀ
ਕੈਰੀ ਬਰਾੜ ਨੇ ਮੈਨੂੰ ਮਿਲਾਇਆ ਜੀ ਗੁਰੀ ਬਾਈ ਜੀ ਨਾਲ, ਤੇ ਚੰਡੀਗੜ੍ਹ ਰਹਿਣ ਲੱਗਿਆ, ਇੱਥੋਂ ਥੋੜਾ ਲਾਈਫ ਸਟਾਈਲ ਬਹੁਤ ਵਧੀਆ ਲੱਗਿਆ।
ਜੀ ਹੂੰ
ਤੋ ਇੱਦਾਂ ਦਾ ਚੱਲਦਾ ਰਿਹਾ। ਬਸ ਸਟਰਗਲ ਨਹੀਂ ਦੱਸ ਸਕਦੇ, ਕਈ ਹੁੰਦੀਆਂ ਗੱਲਾਂ ਵੀ ਰਹਿਣ ਦੋ, ਕਿਸੇ ਨੂੰ ਮਾੜਾ ਕਿਉਂ ਕਹਿਣਾ।
ਹੂੰ ਹੂੰ।
ਆਪਾਂ ਆਪਦਾ ਜੋ ਕਰਨਾ ਹੈ ਉਹ ਤੇ ਨਿਸ਼ਾਨਾ ਰੱਖੀਏ ਬਸ ਵੀ ਆਪਾਂ ਆਹ ਕਰਨਾ ਹੈ।
ਸੋ ਤੁਸੀਂ ਤਿੰਨ ਬੰਦਿਆਂ ਦਾ ਨਾਮ ਲਿਆ ਹੈ ਨਾ, ਇਹ ਇਹ ਹੀਰੇ ਤੁਹਾਨੂੰ ਕਿਵੇਂ ਮਤਲਬ ਮਿਲੇ?
ਜੀ।
ਲੱਭਣਾ ਵੀ ਇੱਕ ਬਹੁਤ ਮੁਸ਼ਕਿਲ ਹੁੰਦਾ ਹੈ ਨਾ।
ਜੀ।
ਅਹ ਕਈ ਵਾਰ ਬੰਦਾ ਕੋਲ ਵੀ ਬੈਠਾ ਹੁੰਦਾ ਤਾਂ ਵੀ ਅਹ ਤਲਾਸ਼ ਕਰਦਾ ਰਹਿੰਦਾ, ਨਹੀਂ ਮਿਲਦਾ।
ਹੂੰ
ਇਹ ਤੁਹਾਨੂੰ ਤਿੰਨ ਪਰਸਨ ਕਿਵੇਂ ਮਿਲੇ?
ਜੀ। ਇਹ ਤਿੰਨ ਪਰਸਨ ਇਦਾਂ ਹੀ, ਮੈਂ ਤੁਹਾਨੂੰ ਦੱਸਿਆ, ਕੈਰੀ ਬਰਾੜ ਭਰਾ, ਅਸੀਂ ਦੋਨੇ ਇਕੱਠੇ ਹੁੰਦੇ ਸੀ ਬਹੁਤ ਟਾਈਮ ਪਹਿਲਾਂ, ਉਦੋਂ ਦੋਨੇ ਹੀ ਅਸੀਂ ਠੀਕ ਹੁੰਦਾ ਸੀ।
ਹੂੰ
ਉਹ ਮੇਰੇ ਤੋਂ ਵੀ ਛੋਟਾ ਭਰਾ ਮੇਰਾ।
ਜੀ।
ਅਸੀਂ ਦੋਨੇ ਮਿਲਦੇ ਹੁੰਦੇ ਸੀ। ਕਦੇ ਮੇਰਾ ਸ਼ੋਅ ਹੋਇਆ ਕੋਈ ਛੋਟਾ ਮੋਟਾ ਤਾਂ ਉਹ ਮੇਰੇ ਨਾਲ ਜਾਂਦਾ ਸੀ, ਬੈਕ ਕੋਰਸ ਕਰਦਾ ਸੀ।
ਹੂੰ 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 ਹੂੰ
ਕਦੇ ਮੈਂ ਉਹਦੇ ਪਿੱਛੇ ਕੋਰਸ ਕਰਦਾ ਸੀ। ਅਸੀਂ ਇੱਦਾਂ ਰਹਿੰਦੇ ਸੀ।
ਹੂੰ
ਉਹ ਬਾਈ ਜੀ ਦਾ ਭਤੀਜਾ ਹੈ ਤੇ ਜਿੱਥੋਂ ਬਾਈ ਜੀ ਜਰਗ ਤੋਂ ਬਿਲੋਂਗ ਕਰਦੇ, ਉੱਥੇ ਮੇਰੇ ਨਾਨਕੇ ਆ।
ਹੂੰ। ਓਕੇ।
ਤੇ ਦੇਖਿਆ ਜਾਵੇ ਤਾਂ ਬਾਈ ਜੀ ਮੇਰੇ ਮਾਮਾ ਜੀ ਵੀ ਲੱਗਦੇ ਆ।
ਹੂੰ ਹੂੰ ਹੂੰ
ਤੋ ਜੋ ਲੜੀ ਹੈ ਉਹ ਚੱਲਦੀ ਰਹੀ ਤੇ ਬਸ ਉਹਨੇ ਥੋੜਾ ਸਮਾਂ ਲੰਘਿਆ, ਉਹਨੇ ਗੱਲਬਾਤ ਕੀਤੀ ਬਾਈ ਜੀ ਨਾਲ ਕਿ ਇੱਦਾਂ ਇੱਦਾਂ ਲੜਕਾ ਹੈ ਵੀ ਲਸੋਈ ਪਿੰਡ ਤੋਂ ਮਿਰਜ਼ਾ ਸੰਧੂ।
ਹੂੰ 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 ਹੂੰ
ਤੇ ਬਾਈ ਜੀ ਕਹਿੰਦੇ ਮੈਨੂੰ ਮਿਲਾ। ਬਾਕੀ ਉਹੀ ਆ, ਇਹਨਾਂ ਦੀ ਸਾਫ਼ ਨੀਅਤ ਸੀ, ਮੈਨੂੰ ਸੀ ਵੀ ਮੈਂ ਕਾਮਯਾਬ ਹੋਣਾ, ਮੇਰੀ ਨੀਅਤ ਸਾਫ਼ ਸੀ।
ਹੂੰ ਹੂੰ।
ਤਾਂ ਫਿਰ ਜੋ ਚੰਗੇ ਨੂੰ ਹਮੇਸ਼ਾ ਚੰਗਾ ਹੀ ਮਿਲਦਾ ਜੀ ਬੰਦਾ।
ਜੀ ਜੀ ਜੀ।
ਠੀਕ ਹੈ, ਰਸਤੇ 'ਚ ਮਾੜੇ ਚੰਗੇ ਆਉਂਦੇ ਰਹਿੰਦੇ, ਅਪ ਡਾਊਨ ਚੱਲਦੇ ਆ, ਪਰ ਜਦ ਜਿੱਥੇ ਤੁਸੀਂ ਮਿਲਣਾ, ਜੇ ਤੁਸੀਂ ਚੰਗੇ ਹੋ ਤਾਂ ਤੁਹਾਨੂੰ ਚੰਗਾ ਬੰਦਾ ਹੀ ਅੱਗੇ ਲੈ ਕੇ ਜਾਊਗਾ।
ਹੂੰ। ਜੀ ਜੀ ਜੀ। ਲਾਈਫ ਦੇ ਵਿੱਚ ਯਾਰ ਦੋਸਤ ਵੀ ਹੁੰਦਾ ਹੈ, ਹੈ ਨਾ? ਸਕੂਲ ਟਾਈਮ ਤੋਂ ਵੀ ਜੇਕਰ ਆਪਾਂ ਗੱਲ ਕਰੀਏ, ਕਾਲਜ ਟਾਈਮ ਤੋਂ ਵੀ, ਕਿਹੜੇ ਅਜਿਹੇ ਯਾਰ ਦੋਸਤ ਸੀਗੇ ਜਿਹੜੇ ਮਤਲਬ ਦਿਲੋਂ ਐਪਰੀਸ਼ੀਏਟ ਕਰਦੇ ਸੀ, ਦਿਲੋਂ ਮਤਲਬ ਮਿਰਜ਼ੇ ਨੂੰ ਕਿਹਾ ਕਿ ਹਾਂ ਤੂੰ ਗਾ ਸਕਦਾ ਹੈ, ਕਿ ਤੂੰ ਅੱਗੇ ਵਧ?
ਜੀ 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 ਜੀ। ਇੱਕ ਤਾਂ ਜੀ ਮੇਰਾ ਜੋਬਨ ਢਿੱਲੋਂ ਆਈ ਮੁੰਡਾ, ਉਹ ਮੈਨੂੰ ਅੱਜ ਵੀ ਕਹਿੰਦਾ, ਜੇ ਮੈਂ ਕਹਿੰਦਾ ਵੀ ਯਾਰ ਯਾਰ ਇੱਦਾਂ ਹੋ ਰਿਹਾ ਵੀ ਨਾ ਐਂ ਚੱਲ ਰਿਹਾ ਸਿਸਟਮ, ਉਹ ਕਹਿੰਦਾ ਸੀ ਕੋਈ ਚੱਕਰ ਹੀ ਨਹੀਂ, ਤੂੰ ਲੱਗਿਆ ਰਹਿ, ਦੱਬੀ ਚੱਲ ਵੇ, ਤੂੰ ਰੁਕੀ ਨਾ।
ਹੂੰ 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 ਹੂੰ
ਜੋ ਹਿੰਮਤ ਦੇਣ ਵਾਲੇ ਹੁੰਦੇ ਆ ਉਹ ਯਾਰ, ਇੱਕ ਤਾਂ ਮੇਰਾ ਜੋਬਨ ਢਿੱਲੋਂ ਸੀਗਾ, ਇੱਕ ਕਰਮ ਭੈਣੀ, ਇੱਕ ਮਨਿੰਦਰ ਮੂੰਗੋ, ਇੱਕ ਕੇਸ ਰਾਮ ਮੁੰਡਾ, ਬਾ ਇਹਨਾਂ ਨੇ ਮੈਨੂੰ ਬਹੁਤ ਹਿੰਮਤ ਦਿੱਤੀ ਹੈ ਜੀ।
ਹੂੰ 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 ਹੂੰ। ਕਹਿੰਦੇ ਜਦੋਂ ਜ਼ਿਆਦਾ ਸਾਰੇ ਇਕੱਠੇ ਹੋ ਜਾਣ ਫਿਰ ਮਤਲਬ ਕਾਫੀ ਆਪਣੇ ਆਪ ਹੀ ਫਿਰ ਦਿਲੋਂ ਹੀ ਹੁੰਦਾ ਕਿ ਹਾਂ ਜਦੋਂ ਇੰਨੇ ਸਪੋਰਟ ਕਰਨ ਵਾਲੇ ਨਾਲ ਆ ਜਾਣ, ਹਨਾ, ਤਾਂ ਫਿਰ ਮਤਲਬ ਮਿਰਜ਼ੇ ਨੇ ਸੋਚਿਆ ਕਿ ਹਾਂ ਮੇਰੇ ਨਾਲ ਕਾਫੀ ਜ਼ਿਆਦਾ ਹੁਣ ਆ ਗਏ, ਹੁਣ ਮੈਂ ਸਟੈਂਡ ਕਰ ਸਕਦਾ।
ਜੋਬਨ ਜੀ ਜੀ ਜੀ। ਨਹੀਂ, ਕਾਫੀ ਜ਼ਿਆਦਾ ਆਪਾਂ ਬਾਹਲਾ ਜ਼ਿਆਦਾ ਘੱਟ ਨਹੀਂ ਰੱਖਿਆ ਜੀ ਲਾਈਫ 'ਚ, ਕਿਉਂਕਿ ਮੈਨੂੰ ਜ਼ਿਆਦਾ ਚੁੱਪ ਰਹਿਣਾ ਹੀ ਪਸੰਦ ਹੈ।
ਹੂੰ ਹੂੰ। ਬੰਦੇ ਦਾ ਦੋ ਹੀ ਸੌ ਦੇ ਬਰਾਬਰ ਹੁੰਦੇ ਆ ਹਨਾ, ਜਿਹੜੇ ਮਤਲਬ ਵਧੀਆ ਹੋਣ, ਜਿਹੜੇ ਵਧੀਆ ਹੋਣ, ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਸੋ ਸਤਾਰਾਂ ਐਲਬਮ ਦੇ ਵਿੱਚੋਂ ਵੈਸੇ ਮਾਂ ਨੂੰ ਪੁੱਤ ਤਾਂ ਸਾਰੇ ਹੀ ਪਿਆਰੇ ਹੁੰਦੇ ਆ, ਹਨਾ।
ਹਾਂਜੀ ਹਾਂਜੀ।
ਸੋ ਮੈਂ ਜਾਣਨਾ ਚਾਹਾਂਗੀ ਕਿਹੜਾ ਇਹੋ ਜਿਹਾ ਮਤਲਬ ਫੇਵਰੇਟ ਹੈ ਜਿਹੜਾ ਮਿਰਜ਼ੇ ਨੂੰ ਖੁਦ ਵਧੀਆ ਲੱਗਦਾ ਹੋਵੇ ਕਿ ਯਾਰ ਇਹ ਮੇਰੇ ਦਿਲ ਨੂੰ ਬਹੁਤ ਛੂਹਣ ਵਾਲਾ ਹੈ?
ਮੈਂ ਮੈਨੂੰ ਸਾਰੇ ਗਾਣੇ ਪਸੰਦ ਆਏ ਮੇਰੇ, ਕਿਉਂ ਕੁਛ ਤਾਂ ਮੈਂ ਲਿਖੇ ਆ, ਉਹ ਤਾਂ ਮੈਨੂੰ ਓਬਵੀਅਸਲੀ ਪਸੰਦ ਹੋਣੇ ਨੇ, ਤੇ ਬਾਕੀ ਜੋ ਲਿਖੇ ਹੋਏ ਆ ਕਰਮ ਭੈਣੀ ਦੇ, ਵੀਰਪਾਲ ਭੱਠਲ ਜੀ ਦੇ, ਰਾਜ ਮਾਨਸਾ ਜੀ ਦੇ, ਮਨਿੰਦਰ ਮੂੰਗੋ ਦੇ, ਮੈਨੂੰ ਮੇਰੇ ਸਾਰੇ ਗਾਣੇ ਪਸੰਦ ਆਏ।
ਹੂੰ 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 ਹੂੰ। ਸੋ ਇੱਕ ਕੋਈ ਮਤਲਬ ਹੁੰਦਾ ਵੈਸੇ ਇੱਕ ਅੱਧਾ ਤਾਂ ਹੁੰਦਾ ਹੀ ਹੈ ਕਿ ਮਤਲਬ ਜਿਵੇਂ ਮਾਂ ਦੇ ਦੋ ਪੁੱਤ ਹੁੰਦੇ, ਕਈ ਵਾਰ ਏਦਾਂ ਨਹੀਂ ਹੁੰਦਾ ਕਿ ਵੱਡੇ ਵਾਲਾ ਕਹਿੰਦਾ ਤੂੰ ਛੋਟੇ ਨੂੰ ਜ਼ਿਆਦਾ ਪਿਆਰ ਕਰਦੀ ਹੈ?
ਨਹੀਂ, ਹੁਣ ਜਿੱਦਾਂ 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 ਤੁਸੀਂ ਸੌਦਾ ਗਾਣਾ ਸੁਣਿਆ, ਉਹ ਤੁਹਾਨੂੰ ਪਸੰਦ ਆਇਆ, ਬਾਪੂ ਵਾਲਾ ਸੁਣਿਆ, ਉਹ ਤੁਹਾਨੂੰ ਪਸੰਦ ਆਇਆ, ਤੁਸੀਂ ਇਟਾਲੀਅਨ ਸੁਣੋਗੇ ਤੁਹਾਨੂੰ ਉਹ ਵੀ ਪਸੰਦ ਆਏਗਾ।
ਜੀ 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 ਜੀ। ਤੇ ਅਸੀਂ ਅਸੀਂ ਤਾਂ ਸੁਣਾਂਗੇ, ਬਟ ਸਾਡੀ ਆਡੀਅੰਸ ਵੀ ਸੁਣਨਾ ਚਾਹੇਗੀ ਇਹ ਤੁਹਾਡੇ ਤੋਂ।
ਇਟਾਲੀਅਨ Song।
ਜੀ।
ਤੇਰੇ ਕਾਲੇ ਕਾਲੇ ਸੰਘਣੇ ਜੇ ਵਾਲ ਦਿੱਤੇ ਰੱਬ, ਕਾਲੇ ਬੱਦਲ ਜੋ ਛਾਏ ਹੋਣ ਨੀ, ਤੇਰੇ ਮੱਥੇ ਉੱਤੇ ਧੁੱਪ ਇੰਜ ਚਮਕੇ ਜੋ ਮੁਰਝਾਏ ਫੁੱਲ ਖਿੜੇ ਆਏ ਹੋਣ ਨੀ, ਸਾਡੀ ਜਾਨ ਕੱਢੀ ਜਾਵੇ ਤੇਰਾ ਸੋਹਣਾ ਜਿਹਾ ਹੱਸ, ਸਾਨੂੰ ਤੱਕਣਾ ਨੀ ਅੱਖ ਦੱਬ ਕੇ। ਓਏ non c'è nessun altro con te ragazza, non c'è nessun altro con te ragazza,
ਅੱਛਾ, ਪਹਿਲੀਆਂ ਤਾਂ ਮੈਨੂੰ ਸਮਝ ਆ ਗਈ, ਲਾਸਟ ਵਾਲੀਆਂ ਨਹੀਂ ਮੈਨੂੰ ਸਮਝ ਆਈਆਂ ਹੈਗੀਆਂ।
ਲਾਸਟ ਦੇ ਵਿੱਚ ਇਦਾਂ, ਲਾਸਟ ਦਾ ਮੀਨਿੰਗ ਇਹ ਹੈ ਵੀ ਇੱਕ ਕੁੜੀ ਨੂੰ ਦੱਸ ਰਿਹਾ ਮੁੰਡਾ ਵੀ ਤੇਰੇ ਵਰਗੀ ਕੋਈ ਹੋਰ ਕੁੜੀ ਨਹੀਂ ਹੈ। ਉਹ ਆਪਣੇ ਪਿਆਰ ਨੂੰ ਦੱਸ ਰਿਹਾ, ਆਪਣਾ ਇਜ਼ਹਾਰ ਕਰ ਰਿਹਾ।
ਓਕੇ। ਅੱਛਾ, ਮਿਰਜ਼ੇ ਨੇ ਕਿਹਨੂੰ ਦੱਸਿਆ ਪਹਿਲਾਂ ਇਹ ਦੱਸੇ, ਰਿਐਲਿਟੀ 'ਚ ਦੱਸਣਾ, ਕੈਮਰੇ ਦੇ ਮੂਹਰੇ ਝੂਠ ਨਹੀਂ ਬੋਲਣਾ।
ਨਹੀਂ, ਮਿਰਜ਼ਾ ਨੇ ਨਹੀਂ, ਮਿਰਜ਼ਾ ਨੇ
ਮਿਰਜ਼ੇ ਨੇ ਪਿਆਰ ਦਾ ਇਜ਼ਹਾਰ ਕਿਹਦੇ ਨਾਲ ਕੀਤਾ? ਅੱਛਾ, ਕਦੇ ਲਾਈਫ 'ਚ ਹੋਇਆ ਪਿਆਰ?
ਨਹੀਂ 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 ਜੀ, ਪਿਆਰ ਨਹੀਂ ਹੋਇਆ, ਕਿਉਂਕਿ ਜੋ ਆਪਣਾ ਨਿਸ਼ਾਨਾ ਸੀ ਆਪਣਾ ਉੱਥੇ ਹੀ ਸੀਗਾ ਪਿਆਰ, ਆਪਣਾ ਮਿਊਜ਼ਿਕ ਨਾਲ ਪਿਆਰ ਹੈ ਬਸ, ਸਿੰਗਿੰਗ ਨਾਲ ਪਿਆਰ ਹੈ ਬਸ।
ਜੀ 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 ਜੀ। ਕਦੀ ਨਹੀਂ ਐਦਾਂ ਹੁੰਦਾ ਨਾ ਕਈ ਵਾਰ, ਹੁਣ ਸਾਹਮਣੇ ਮੈਂ ਆਪਣੀ ਹੀ ਐਗਜ਼ਾਮਪਲ ਦੇ ਦਿੰਦੀ ਹਾਂ, ਜਿਵੇਂ ਮੈਂ ਬੈਠੀ ਹਾਂ ਸਾਹਮਣੇ, ਕਈ ਵਾਰ ਕਿਸੇ ਨੂੰ ਦੇਖ ਕੇ ਵੀ ਗਾਣਾ ਲਿਖਿਆ ਜਾਂਦਾ ਹੈ।
ਜੀ
ਮਿਰਜ਼ੇ ਨੇ ਕੋਈ ਐਦਾਂ ਗਾਣਾ ਲਿਖਿਆ? ਬਾਪੂ ਲਈ ਤਾਂ ਚਲੋ ਮੈਨੂੰ ਪਤਾ ਫੀਲਿੰਗਸ ਤੁਸੀਂ ਸ਼ੇਅਰ ਕੀਤੀ ਹੈ ਹਨਾ, ਕੋਈ ਐਦਾਂ ਦਾ ਪਰਸਨ ਹੋਵੇ ਜਿਹਦੇ ਲਈ ਤੁਸੀਂ ਗਾਣਾ ਲਿਖਿਆ ਹੋਵੇ?
ਜੀ ਜੀ। ਨਹੀਂ, ਗਾਣੇ ਲਿਖਣ ਲਈ ਤਾਂ ਜੀ ਮੈਂ ਟੌਪਿਕ ਸਾਰੀ ਦਿਹਾੜੀ 'ਚ ਲੱਭਦਾ ਹੀ ਰਹਿੰਦਾ, ਮੈਨੂੰ ਕੋਈ ਟੌਪਿਕ ਮਿਲ ਜੇ ਬਸ ਉਹਦੇ ਤੇ ਗਾਣਾ ਲਿਖ ਦਈਏ, ਕੋਈ ਇੱਦਾਂ ਦਾ ਹੈ ਨਹੀਂ ਸਿਸਟਮ। ਬਾਕੀ ਫੈਮਿਲੀ ਨੇ ਦੇਖਣਾ ਹੀ, ਤੁਸੀਂ ਕਾਹਨੂੰ ਬਾਅਦ ਚ ਕਦੇ ਫੇਰ ਸਹੀ
ਨਹੀਂ ਨਹੀਂ, ਫੈਮਿਲੀ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਆਪਣੇ ਬੱਚੇ ਬਾਰੇ ਕਿ ਸਾਡਾ ਬੱਚਾ ਵੀ ਪਿਆਰ ਦੇ ਵਿੱਚ ਪਿਆ ਹੈ।
ਫੇਰ ਸਹੀ ਕਿ ਹੁਣ ਤਾਂ ਫਿਲਹਾਲ ਤੁਸੀਂ ਰਹਿਣ ਦਿਓ।
ਮੁੰਡਾ ਸ਼ਰਮਾ ਰਿਹਾ, ਕਹਿੰਦੇ ਫੈਮਿਲੀ ਨੇ ਪ੍ਰੋਗਰਾਮ ਦੇਖਣਾ, ਸੋ ਕੋਈ ਨਹੀਂ। ਅੱਛਾ ਅੱਛਾ, ਡਰ ਰਹੇ ਹੋ।
ਸ਼ਰਮਾ ਨਹੀਂ, ਮੈਂ ਡਰ ਰਿਹਾ ਜੀ ਅਸਲ 'ਚ, ਸ਼ਰਮਾ ਨਹੀਂ।
ਅੱਛਾ, ਮੈਨੂੰ ਇੱਕ ਹੋਰ ਦੱਸੋ, ਤੁਸੀਂ ਵਿੱਚ ਸਪੈਨ ਲੈਂਗੁਏਜ ਦੇ ਵਿੱਚ ਗਾਇਆ ਹੈ ਨਾ, ਇਹ ਮਤਲਬ ਤੁਸੀਂ ਸਿੱਖੀ ਹੈ ਇਹ?
ਜੀ ਜੀ। ਨਹੀਂ ਜੀ ਨਹੀਂ, ਮੈਂ ਇੱਥੇ ਰੀਮਡ ਯੂਨੀਵਰਸਿਟੀ ਪੜ੍ਹਦਾ ਸੀ, ਉੱਥੇ ਅਫਰੀਕਾ ਤੋਂ ਹੋ ਗਏ, ਜਾਪਾਨ ਤੋਂ ਹੋ ਗਏ, ਨੇਪਾਲ ਤੋਂ ਹੋ ਗਏ, ਸਾਰੇ ਸਟੂਡੈਂਟਸ ਉੱਥੇ ਪੜ੍ਹਦੇ ਸੀ।
ਹੂੰ
ਉਹਨਾਂ ਨਾਲ ਥੋੜ੍ਹਾ ਬੈਠਦੇ ਉੱਠਦੇ ਸੀ, ਉਹਨਾਂ ਤੋਂ ਸਿੱਖਣਾ ਵੀ ਇਹਦਾ ਮੀਨਿੰਗ ਕੀ ਹੋਏਗਾ, ਇਹਦਾ ਮੀਨਿੰਗ ਕੀ ਹੋਏਗਾ।
ਹੂੰ ਹੂੰ
ਮੈਨੂੰ ਇਹ ਸੀ ਮੈਨੂੰ ਜਿੱਥੇ ਜ਼ਰੂਰਤ ਪਈ ਮੈਂ ਉੱਥੇ ਇਸ ਨੂੰ ਐਡ ਕਰਾਂਗਾ, ਥੋੜ੍ਹਾ ਡਿਫਰੈਂਟ ਕਰਨ ਵਾਸਤੇ ਕਿ ਲੋਕ ਜਿੱਦਾਂ ਅੱਜ ਚੱਲ ਰਿਹਾ ਵੀ ਆਪਦੇ ਆਪ ਨੂੰ ਕੁਛ ਜੇ ਤੁਸੀਂ ਅਲੱਗ ਦਿਖਾਣਾ ਤਾਂ ਤੁਹਾਨੂੰ ਅਲੱਗ ਕਰਨਾ ਪੈਂਦਾ।
ਹੂੰ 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 ਹੂੰ
ਸੋ ਉਹ ਸੋਚ ਰੱਖ ਕੇ ਅਸੀਂ ਥੋੜ੍ਹਾ ਇਟਾਲੀਅਨ ਗਾਣਾ ਬਣਾਇਆ ਰਗਾਜ਼ਾ।
ਹੂੰ। ਸੋ ਇੱਕ ਮੈਂ ਦੇਖਿਆ ਕਿ ਤੁਸੀਂ ਟਰੱਕ ਗਾਣਾ ਵੀ ਲਿਖਿਆ ਹੈ ਨਾ।
ਜੀ
ਟਰੱਕ ਤਾਂ ਮਤਲਬ ਜਿਹੜੇ ਜੱਟ ਜੁੱਟ ਹੁੰਦੇ ਆ ਜ਼ਿਆਦਾਤਰ ਉਹਨਾਂ ਤੇ ਹੀ ਮਤਲਬ ਇਹ ਗਾਣੇ ਫੱਬਦੇ ਆ ਹਨਾ।
ਜੀ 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 ਜੀ
ਸੋ ਟਰੱਕ ਤੇ ਕੀ ਅਜਿਹੀਆਂ ਖਾਸ, ਇਹ ਤੁਹਾਡੇ ਵੱਲੋਂ ਹੀ ਲਿਖਿਆ ਗਿਆ?
ਜੀ ਹਾਂ ਜੀ, ਮੈਂ ਲਿਖਿਆ।
ਸੋ ਕੀ ਸੋਚ ਕੇ ਤੁਸੀਂ ਟਰੱਕ ਤੇ ਗਾਣਾ ਲਿਖਿਆ ਸੀ?
ਮੈਂ ਮੇਰੇ ਸਕੂਲ ਟਾਈਮ ਦੇ ਯਾਰ ਦੋਸਤ ਆ ਜੀ, ਉਹ ਡਰਾਈਵਰੀ ਕਰਦੇ ਸੀ ਬਾਹਰ canada ਦੇ ਵਿੱਚ, ਉਹਨਾਂ ਦੀਆਂ ਗੱਲਾਂ ਸੁਣਨੀਆਂ, ਮੈਂ ਕਿਹਾ ਯਾਰ ਮੈਂ ਤੁਹਾਡੇ 'ਤੇ ਗਾਣਾ ਲਿਖੂੰਗਾ।
ਓਕੇ
ਉਹ ਕਹਿੰਦੇ ਲਿਖ, ਫਿਰ ਉਹਨਾਂ 'ਤੇ ਮੈਂ ਗਾਣਾ ਲਿਖਿਆ ਉਹਨਾਂ ਦੇ ਲਾਈਫ ਸਟਾਈਲ 'ਤੇ।
ਓਕੇ।
ਜੀ।
ਤੇ ਮਤਲਬ ਉਹਨਾਂ ਨੂੰ ਸੁਣਾਇਆ ਤੁਸੀਂ ਇਹ ਗਾਣਾ ਜਿਹੜਾ ਤੁਸੀਂ ਲਿਖਿਆ?
ਨਹੀਂ, ਫਿਲਹਾਲ ਉਹਨਾਂ ਨੂੰ ਮੈਂ ਨਹੀਂ ਸੁਣਾਇਆ। ਉਹ ਮੈਨੂੰ ਕਹਿੰਦੇ ਸੀ ਵੀ ਸਾਨੂੰ ਭੇਜ ਕੋਈ, ਸਾਨੂੰ ਲਿਖ ਕੇ ਹੀ ਭੇਜ ਦੇ। ਮੈਂ ਕਿਹਾ ਇੱਦਾਂ ਨਹੀਂ, ਐਲਬਮ ਆਏਗੀ ਫਿਰ ਤੁਸੀਂ ਗਾਣਾ ਸੁਣੋ।
ਹੂੰ ਤੇ ਦੋ ਚੰਦ ਲਾਈਨਾਂ।
ਹੂੰ ਇਹ ਥੋੜਾ ਆਓ ਸਾਲੀਏ ਤੈਨੂੰ ਰਿਸ਼ਤਾ ਲਿਆਇਆ, ਸੋਹਣਾ ਸੁਨੱਖਾ ਮੁੰਡਾ ਤੇ ਆਇਆ, ਚੰਗਾ ਰਿਪੋਰਟ ਕਮਾਉਂਦਾ, ਚੰਗਾ ਰਿਪੋਰਟ ਕਮਾਉਂਦਾ ਨੀ ਮੁੰਡਾ ਪਿੰਡ ਲਾਗੇ ਤੋਂ, canada ਚ ਟਰੱਕ ਚਲਾਉਂਦਾ ਨੀ ਮੁੰਡਾ ਪਿੰਡ ਲਾਗੇ ਤੋਂ, ਗੋਰਿਆਂ ਨਾਲ ਮੱਥਾ ਲਾਉਂਦਾ ਨੀ ਮੁੰਡਾ ਪਿੰਡ ਲਾਗੇ ਤੋਂ, ਉਹ ਗੋਰਿਆਂ ਤੋਂ ਵੱਧ ਕਮਾਉਂਦਾ ਨੀ ਮੁੰਡਾ ਪਿੰਡ ਲਾਗੇ ਤੋਂ।
ਕਿਆ ਬਾਤ।
ਆ ਵੈਸੇ ਅੱਜ ਕੱਲ੍ਹ ਜੇਕਰ ਆਪਾਂ ਰਿਸ਼ਤਾ ਲੈਣ ਜਾਂਦੇ ਨਾ, ਕਈ ਵਾਰ ਇਹੀ ਕਹਿੰਦੇ ਕਿ Canada ਟਰੱਕ ਚਲਾਉਂਦਾ, ਕਿਉਂਕਿ ਟਰੱਕ ਚਲਾਉਣ ਵਾਲੇ ਦੀ ਕਮਾਈ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਵਾਕਈ ਗੋਰਿਆਂ ਨਾਲ ਮੱਥਾ ਵੀ ਲੱਗਦਾ ਉੱਥੇ, ਇਹ ਇਹ ਗੱਲ ਤਾਂ ਹੈਗੀ ਹੈ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਨਹੀਂ, ਟਰੱਕ ਵਾਲੇ ਬੰਦੇ ਜੀ ਜੀ
ਅੱਛਾ, ਜਦੋਂ ਮਤਲਬ ਉਹਨਾਂ ਨੇ ਟਰੱਕ ਦੀ ਫੀਲਿੰਗ ਤੁਹਾਡੇ ਨਾਲ ਸ਼ੇਅਰ ਕੀਤੀ ਤਾਂ ਮਾਈਂਡ 'ਚ ਤੁਹਾਡੇ ਇਹ ਗਾਣਾ ਆ ਗਿਆ ਹੈ, ਤੁਸੀਂ ਇਹ ਗਾਣਾ ਮਤਲਬ ਆਪਣੀ ਐਲਬਮ ਦੇ ਵਿੱਚ
ਜੀ ਜੀ ਜੀ, ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਮਿਸ ਕਰਦੇ ਜੀ, ਬਹੁਤ ਜ਼ਿਆਦਾ ਮਿਸ ਕਰਦੇ ਹਾਂ, ਕਿਉਂਕਿ ਸਕੂਲ ਟਾਈਮ ਦੇ ਵਿੱਚ ਜਿਹੜੀ ਸਕੂਲ ਟਾਈਮ ਦੀ ਲਾਈਫ ਹੁੰਦੀ ਹੈ, ਉਹ ਸਾਰੀ ਜ਼ਿੰਦਗੀ ਨਹੀਂ ਬੰਦਾ ਭੁੱਲਦਾ।
ਆਪਣੇ ਯਾਰਾਂ ਦੋਸਤਾਂ ਨੂੰ। ਹੂੰ ਹੂੰ।
ਯੂਨੀਵਰਸਿਟੀ ਥੋੜ੍ਹਾ ਬੰਦਾ ਹੌਲੀ ਹੌਲੀ ਮੈਚੁਰ ਹੋ ਜਾਂਦਾ, ਮਾਈਂਡ ਸੈੱਟ ਹੋ ਜਾਂਦਾ, ਪਰ ਸਕੂਲ ਟਾਈਮ ਵਧੀਆ ਹੁੰਦਾ
ਸੋ ਇੱਕ ਤੁਸੀਂ ਗਾਣਾ ਲਿਖਿਆ ਦੇਖੀ ਚੱਲ, ਹੈ ਨਾ, ਤੁਹਾਡੇ ਵੱਲੋਂ ਲਿਖਿਆ ਇਹ ਦੇਖੀ ਚੱਲ, ਉਹਨਾਂ ਲੋਕਾਂ ਨੂੰ ਟੌਂਟ ਮਾਰਿਆ ਗਿਆ ਹੈ ਜਿਹੜੇ ਮਤਲਬ
ਜੀ। ਨਹੀਂ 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 ਜੀ ਨਹੀਂ, ਟੌਂਟ ਵਾਲਾ ਕੰਮ ਹੀ ਹੈ ਨਹੀਂ ਆਪਣਾ।
ਓਕੇ, ਕਈ ਵਾਰ ਹੁੰਦਾ ਨਾ ਕਿ ਬੰਦਾ, ਮੈਂ ਖੁਦ ਦੱਸਦੀ ਹਾਂ ਕਿ ਜਿਵੇਂ ਕਿਸੇ ਨੇ ਨਾ ਟੌਂਟ ਮਾਰਿਆ ਹੋਵੇ, ਯਾਰ ਤੂੰ ਕੁਛ ਨਹੀਂ ਕਰ ਸਕਦਾ ਹੈਗਾ, ਐਦਾਂ ਦੀ ਵੀ ਗੱਲਾਂ ਆਉਂਦੀਆਂ ਨਾ ਅੱਗੇ।
ਜੀ ਜੀ ਜੀ
ਸੋ ਸਾਨੂੰ ਵੀ ਜਦੋਂ ਕੋਈ ਆਉਂਦਾ, ਅਸੀਂ ਹੋਰ ਚੈਲੰਜ ਉਹ ਅਸੈਪਟ ਕਰਦੇ ਹਾਂ ਕਿ ਯਾਰ ਇਹਨੇ ਸਾਨੂੰ ਇਹ ਚੀਜ਼ ਕਹਿ ਕਿਉਂ ਦਿੱਤੀ।
ਜੀ ਜੀ।
ਸੋ ਮਿਰਜ਼ੇ ਨਾਲ ਵੀ ਕਦੀ ਇਹ ਹੋਇਆ ਹੈ ਏਦਾਂ?
ਇਹ ਇਹ ਹੁੰਦਾ ਹੀ ਰਹਿੰਦਾ ਜੀ, ਜਦੋਂ ਆਪਾਂ ਅੱਗੇ ਵੱਧਦੇ ਹਾਂ ਤਾਂ ਫਿਰ ਹੁੰਦਾ ਇਹ ਚੀਜ਼ਾਂ ਹੁੰਦੀਆਂ, ਇਹ ਚੀਜ਼ਾਂ ਨੋਰਮਲ ਨੇ, ਇਹ ਹੋਣੀਆਂ ਵੀ ਚਾਹੀਦੀਆਂ, ਇਹ ਸਾਨੂੰ ਹਿੰਮਤ ਦਿੰਦੀਆਂ।
ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ।
ਜੇ ਇਹ ਗੱਲਾਂ ਨਾ ਹੋਣ ਤਾਂ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਮਿਹਨਤ ਕਰ ਸਕਦਾ।
ਹੂੰ ਹੂੰ ਹੂੰ
ਜੇ ਬੰਦੇ ਨੂੰ ਪੋਜ਼ੀਟਿਵ ਹੀ ਪੋਜ਼ੀਟਿਵਿਟੀ ਹੀ ਮਿਲੀ ਜਾਵੇ, ਨਹੀਂ ਬੰਦਾ ਤਰੱਕੀ ਕਰਦਾ।
ਹੂੰ
ਉਹਨੂੰ ਜੇ ਨੈਗੇਟਿਵਿਟੀ ਮਿਲੂਗੀ, ਉਹ ਥੋੜ੍ਹਾ ਕੌਨਫੀਡੈਂਸ ਬਿਲਡ ਹੋਏਗਾ ਉਹਦਾ, ਤਾਂ ਉਹ ਅੱਗੇ ਵੱਧਦਾ।
ਹੂੰ ਹੂੰ।
ਇਹ ਚੀਜ਼ਾਂ ਜ਼ਰੂਰੀ ਨੇ।
ਸੋ ਦੇਖੀ ਚੱਲਦੀਆਂ ਦੋ ਲਾਈਨਾਂ।
ਮਿਹਨਤ ਕੀਤੀ ਬਿੱਲੋ ਤੁੱਕੇ ਨਹੀਂ ਲਾਇਆ, ਸੁਣ ਸੁਣ ਲੈ ਜੜਾਂ ਨੂੰ ਇਸ ਕਿੱਤੇ ਆਇਆ, ਕੰਮ ਵਿੱਚ ਲੱਗੇ ਆਏਗੀ ਜੱਟੀਏ, ਸਮਾਂ ਨੀ ਉਹ ਭੋਰਾ ਵੀ ਫਰੀ ਜੱਟੀਏ। ਦੇਖੀ ਚੱਲ ਦੇਖੀ ਚੱਲ ਦੇਖੀ ਚੱਲਨੀ, ਅੱਗੇ ਅੱਗੇ ਕਰਦੇ ਆਂ ਕੀ ਜੱਟੀਏ। ਦੇਖੀ ਚੱਲ ਦੇਖੀ ਚੱਲ ਦੇਖੀ ਚੱਲਨੀ, ਓਏ ਅੱਗੇ ਅੱਗੇ ਕਰਦੇ ਆਂ ਕੀ ਜੱਟੀਏ।
ਅੱਛਾ, ਮਾਵਾਂ ਨਾਲ ਤਾਂ ਪਿਆਰ ਹੁੰਦਾ ਹੈ ਨਾ, ਮਾਂ ਦੀ ਕਿਹੜੀ ਅਜਿਹੀ ਆਦਤ ਹੈ ਤੁਹਾਨੂੰ ਜਿਹੜੀ ਬਹੁਤ ਹੀ ਮਤਲਬ ਵਧੀਆ ਲੱਗਦੀ ਹੋਵੇ?
ਜੀ। ਮਾਂ ਹੀ ਬਸ, ਮਾਂ ਤਾਂ ਮਾਂ ਹੀ ਹੈ ਜੀ, ਉਹਦੀ ਆਦਤਾਂ ਸਾਰੀਆਂ ਵਧੀਆ।
ਹੂੰ ਹੂੰ। ਕਈ ਵਾਰ ਹੁੰਦੀ ਨੀ ਮਾਂ ਮਤਲਬ ਜ਼ਬਰਦਸਤੀ ਜਾਂ ਖਾਣੇ ਦੇ ਲਈ ਪੁੱਛਦੀ ਰਹਿੰਦੀ ਹੈ ਜਾਂ ਕੋਈ ਐਦਾਂ ਦੀ ਹੁੰਦੀ ਹੈ, ਕੋਈ ਵੀ ਮਾਂ ਦੇ ਨਾਲ ਬਚਪਨ ਦੀ ਵੀ ਕੋਈ ਯਾਦ ਹੋਵੇ ਜੋ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਬਚਪਨ ਦੀਆਂ ਯਾਦਾਂ ਬਹੁਤ ਨੇ ਜੀ ਮਾਂ ਦੀਆਂ। ਵੱਡੀ ਗੱਲ ਤਾਂ ਮੇਰੀ ਮਾਂ ਜਦੋਂ ਉੱਚੀ ਆਵਾਜ਼ 'ਚ ਬੋਲਦੇ ਆ, ਮੈਨੂੰ ਉਦੋਂ ਵੱਧ ਵਧੀਆ ਲੱਗਦੀ ਵੀ ਹਾਂ ਮਾਂ ਮੇਰੀ ਹੁਣ ਤੰਦਰੁਸਤ ਹੈ, ਬਸ ਆਹ ਚੀਜ਼ ਚਾਹੀਦੀ ਮੈਨੂੰ।
ਆਏ। ਹੂੰ
ਜਿੱਦਣ ਮੇਰੀ ਮਾਂ ਹੌਲੀ ਬੋਲੇ ਫਿਰ ਮੈਂ ਕਹਿੰਦਾ ਮਾਂ ਤੂੰ ਠੀਕ ਨਹੀਂ।
ਹੂੰ। ਮਾਂ ਦੀ ਆਵਾਜ਼ ਤੋਂ ਹੀ ਤੁਸੀਂ ਪਹਿਚਾਣ ਲੈਂਦੇ ਹੋ, ਹੈ ਨਾ?
ਮੇਰੀ ਮਾਂ ਜਦ ਉੱਚੀ ਆਵਾਜ਼ 'ਚ ਬੋਲਦੇ ਆ, ਮੈਨੂੰ ਸਭ ਤੋਂ ਵਧੀਆ ਉਹੀ ਲੱਗਦਾ।
ਹੂੰ ਹੂੰ। ਸੋ ਜਜ਼ਬਾਤ
ਮਾਂ ਜਿਹੜੇ ਘਰ 'ਚ ਮਾਂ ਜੀ, ਉਹੀ ਘਰ ਘਰ ਲੱਗਦੇ ਆ।
ਹੂੰ
ਜਿਹੜੇ ਘਰ 'ਚ ਮਾਂ ਨਹੀਂ, ਉਹ ਘਰ ਘਰ ਨਹੀਂ ਹੁੰਦਾ।
ਘਰ ਕਰਨੇ ਹੁੰਦਾ। ਸੋ ਫੈਮਿਲੀ ਚ ਤੁਸੀਂ ਕੌਣ ਕੌਣ ਹੋ?
ਫੈਮਿਲੀ ਦੇ ਵਿੱਚ ਮੇਰਾ ਭਰਾ ਜੀ, ਮੇਰੇ ਡੈਡੀ, ਮੇਰੇ ਅੰਮੀ ਅਤੇ ਮੈਂ ਜੀ।
ਅੱਛਾ, ਭਰਾ ਛੋਟਾ ਵੱਡਾ?
ਨਹੀਂ, ਵੱਡਾ ਜੀ। ਜੀ।
ਫਿਰ ਉਹਨਾਂ ਦੀ ਕਿੰਨੀ ਸਪੋਰਟ ਹੈ ਭਰਾ ਦੀ?
ਭਰਾ ਦੀ ਸਪੋਰਟ ਬਹੁਤ ਜ਼ਿਆਦਾ ਜੀ। ਜੇ ਮੈਨੂੰ ਪੈਸੇ ਪੂਸੇ ਦੀ ਲੋੜ ਪੈਂਦੀ ਹੈ, ਕਈ ਵਾਰ ਮੇਰੇ ਕੋਲ ਨਹੀਂ ਹੁੰਦੇ, ਤਾਂ ਵੀਰਾ ਜੀ ਬੇਫਿਕਰ ਹੈ, ਤੂੰ ਜੋ ਲੈਣਾ ਲੈ ਲੈ, ਮੈਂ ਹੈਗਾ।
ਹੂੰ ਹੂੰ ਹੂੰ। ਕਦੇ ਸੋਚਿਆ ਕਿ ਜਿਵੇਂ ਭਰਾ ਬਾਪ ਦਾ ਰੂਪ ਹੀ ਹੁੰਦਾ ਹੈ ਨਾ, ਵੱਡੇ ਭਰਾ ਦਾ, ਕਦੇ ਸੋਚਿਆ ਕਿ ਆਪਾਂ ਉਸ ਤੇ ਵੀ ਇੱਕ ਗਾਣਾ ਲਿਖੀਏ?
ਜੀ ਜੀ ਜੀ। ਭਰਾ ਤੇ ਬਿਲਕੁਲ ਸੋਚਿਆ ਜੀ।
ਬਹੁਤ ਸੋਹਣਾ ਗਾਣਾ ਜੀ, ਬਹੁਤ ਵਧੀਆ ਲਿਖਿਆ ਹੋਇਆ।
ਹੂੰ
ਉਹਦਾ ਅੱਧਾ ਹੋਇਆ ਹਜੇ, ਅੱਧਾ ਪਿਆ।
ਅੱਧਾ ਕਰਨਾ ਹੈ।
ਜੀ
ਤੁਸੀਂ ਇੱਕ ਹੈਬਿਟਸ ਤੇ ਨੋ ਮੋਰ ਵੀ ਹੈ ਨਾ ਗਾਣੇ ਤੁਸੀਂ ਆਪ ਹੀ ਲਿਖਿਆ ਵੀ?
ਜੀ ਜੀ ਜੀ
ਮਤਲਬ ਤੁਸੀਂ ਇੱਕੋ ਦਮ ਸਤਾਰਾਂ ਗਾਣੇ ਕੱਢੇ, ਕੀ ਮਤਲਬ ਤੁਹਾਡੇ ਦਿਮਾਗ 'ਚ ਆਇਆ ਸੀ ਕਿ ਇੱਕੋ ਦਮ ਹੀ ਕੱਢਣੇ ਆ ਸਾਰੇ?
ਜੀ। ਨਹੀਂ, ਇੱਕੋ ਦਮ ਨਹੀਂ, ਸਾਡਾ ਇੱਕ ਪਲਾਨ ਸੀਗਾ ਜੀ ਪਹਿਲਾਂ ਸ਼ੁਰੂ ਤੋਂ ਵੀ ਈ ਪੀ ਕੱਢਾਂਗੇ ਪੰਜ ਗਾਣਿਆਂ ਦੀ, ਛੇ ਗਾਣਿਆਂ ਦੀ, ਜਾਂ ਸਿੰਗਲ ਸਿੰਗਲ ਟਰੈਕ ਕੱਢਾਂਗੇ, ਇੱਦਾਂ ਸੀਗਾ।
ਹੂੰ ਹੂੰ ਹੂੰ
ਪਰ ਫਿਰ ਬਾਈ ਜੀ ਦੇ ਮਾਈਂਡ 'ਚ ਆਇਆ, ਜੀ ਗੁਰੀ ਬਾਈ ਦੇ ਮਾਈਂਡ 'ਚ, ਵੀ ਆਪਾਂ ਯਾਰ ਸਾਰੇ ਟੇਸਟ ਦਿੰਦੇ ਹਾਂ ਜੋ ਚਾਹੀਦਾ ਲੋਕਾਂ ਨੂੰ, ਜੋ ਅੱਜ ਯੰਗਸਟਰ ਨੂੰ ਚਾਹੀਦਾ, ਯੂਥ ਨੂੰ ਚਾਹੀਦਾ, ਸਿਆਣਿਆਂ ਨੂੰ ਚਾਹੀਦਾ, ਆਪਾਂ ਉਹ ਟੇਸਟ ਸਾਰੇ ਇੱਕ ਐਲਬਮ 'ਚ ਦਿੰਦੇ ਹਾਂ।
ਹੂੰ ਜੀ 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 ਹੂੰ ਹੂੰ ਹੂੰ
ਬਸ ਉਹਨਾਂ ਨੇ ਕਿਹਾ, ਉਹਨਾਂ ਦਾ ਮਾਈਂਡ ਸੀਗਾ, ਉਹਨਾਂ ਦੀ ਸੋਚ ਸੀ, ਬਸ ਅਸੀਂ ਫਿਰ ਗੂਸ ਬੰਪਸ ਐਲਬਮ ਰਿਲੀਜ਼।
ਹੂੰ ਕਿਉਂਕਿ ਅੱਜ ਕੱਲ ਲੱਚਰਤਾ ਗਾਣਿਆਂ 'ਚ ਬਹੁਤ ਜ਼ਿਆਦਾ ਚੱਲ ਰਹੀ ਹੈ, ਸੋ ਆਪਾਂ ਫੈਮਿਲੀ 'ਚ ਬੈਠ ਕੇ ਵੀ ਨਹੀਂ ਦੇਖ ਸਕਦੇ।
ਜੀ
ਕਿਆ ਅਜਿਹਾ ਕੋਈ ਗਾਣਾ ਇਸ ਐਲਬਮ ਦੇ ਵਿੱਚ ਹੈ ਤੁਸੀਂ ਕੀਤਾ?
ਕਿੱਦਾਂ ਜੀ?
ਕਈ ਵਾਰ ਹੁੰਦਾ ਨਾ ਕੁਝ ਗਾਣੇ ਇਦਾਂ ਦੇ ਹੁੰਦੇ ਕਿ ਜਿਹੜੇ ਆਪਾਂ ਫੈਮਿਲੀ 'ਚ ਨਹੀਂ ਬੈਠ ਕੇ ਦੇਖ ਸਕਦੇ ਜਾਂ ਸੁਣ ਸਕਦੇ, ਤੁਹਾਡੀ ਐਲਬਮ 'ਚ ਅਜਿਹਾ ਕੀ ਮਤਲਬ ਖਾਸ ਲੱਗ ਰਿਹਾ ਹੈ?
ਜੀ ਜੀ ਜੀ। ਨਹੀਂ, ਇੱਦਾਂ ਦਾ ਗਾਣਾ ਕੋਈ ਨਹੀਂ ਗਈ। ਹਾਂ, ਯੂਥ ਨੂੰ ਜਿੱਦਾਂ ਕਲੱਬ ਵਗੈਰਾ 'ਚ ਚੱਲਦੇ, ਉਹ ਉਹ ਚੀਜ਼ਾਂ ਵੀ ਨੇ, ਘਰੇ ਬੈਠ ਕੇ ਇੱਕ ਧੀ ਸੁਣ ਸਕੇ ਆਪਦੀ ਮਾਂ ਨਾਲ ਬੈਠ ਕੇ, ਉੱਦਾਂ ਦੇ ਵੀ ਗਾਣੇ ਆ।
ਜੀ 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 ਜੀ
ਪਿਓ ਪੁੱਤ ਬੈਠ ਕੇ ਸੁਣ ਸਕਣ, ਉੱਦਾਂ ਦੇ ਵੀ ਗਾਣੇ ਆ।
ਜੀ ਜੀ
ਫਰੈਂਡ ਸਰਕਲ 'ਚ ਪਾਰਟੀ ਚੱਲ ਰਹੀ ਹੈ, ਉੱਦਾਂ ਦੇ ਵੀ ਗਾਣੇ ਆ।
ਹੂੰ ਹੂੰ
ਹਰੇਕ ਪ੍ਰਕਾਰ ਦਾ ਗਾਣਾ ਹੈ। I hope ਸਾਰਿਆਂ ਨੂੰ ਪਸੰਦ ਆਏਗਾ।
ਮਤਲਬ ਤੁਸੀਂ ਸਾਰੀ ਮਾਲਾ ਪਰੋ ਕੇ ਤੁਸੀਂ ਇੱਕੋ ਸਤਾਰਾਂ ਗਾਣਿਆਂ ਦੇ ਵਿੱਚ ਉਹ ਪਰੋ ਕੇ ਰੱਖਤੀ।
ਜੀ ਜੀ ਜੀ
ਸੋ ਤੁਸੀਂ ਕਹਿ ਰਹੇ ਸੀ ਕਲੱਬ ਦੇ ਵਿੱਚ ਹੈ ਨਾ ਕੋਈ ਐਦਾਂ ਦਾ ਕਿਹੜਾ ਮਤਲਬ ਗਾਣਾ ਜਿਹੜਾ ਕਲੱਬ ਦੇ ਵਿੱਚ ਵੀ?
ਜੀ। ਇਹ ਕਲੱਬ ਦਾ ਇੱਕ ਸਾਡਾ ਇੱਕ ਗਾਣਾ ਨਹੀਂ, ਕਲੱਬ ਦੇ ਤਿੰਨ ਚਾਰ ਗਾਣੇ ਆ ਸਾਡੇ।
ਤਿੰਨ ਚਾਰ ਗਾਣੇ ਆ। ਸੋ ਇੱਕ ਕੋਈ ਆਪਾਂ ਗਾ ਕੇ, ਆਪਾਂ ਇੰਟਰਵਿਊ ਜ਼ਿਆਦਾ ਸਮਾਂ ਨਹੀਂ ਆਪਾਂ ਲੈਂਦੇ ਤੁਹਾਡੇ ਕੋਲੋਂ।
ਜੀ। ਹੂੰ। ਓ ਨਖਰੇ ਅਦਾਵਾਂ ਤੇਰੇ ਜਿੰਨੇ ਵੀ ਨੇ ਸੋਹਣੀਏ, ਜੱਟ ਦਾ ਆ ਪੁੱਤ ਸਾਰੇ ਚੱਕਾਂਗਾ ਨੀ ਚੱਕਾਂਗਾ। ਚਾਂਦੀ ਦੀ ਡੱਬੀ 'ਚ ਜਿਵੇਂ ਰੱਖਾਂ ਮਾਲ ਬਿੱਲੋ, ਇੰਜ ਦਿਲ 'ਚ ਵਸਾ ਕੇ ਤੈਨੂੰ ਰੱਖਾਂਗਾ ਮੈਂ ਰੱਖਾਂਗਾ। ਥੋੜੀ ਥੋੜੀ ਛਕਿਆ ਕਰੂੰ ਕਾਲੇ ਮਾਲ ਨਾਲ ਤੇਰੇ ਹੱਥਾਂ ਦੀ ਚਾਹ ਸੋਹਣੀਏ ਮਨਮੋਹਣੀਏ। ਰੌਲੇ ਗੋਲੇ ਉਂਝ ਬੜੇ ਚੱਲਦੇ ਨੇ, ਪਰ ਦਿਲ ਦਾ ਏ ਹੀਰਾ ਜੱਟ ਮਨਮੋਹਣੀਏ ਨੀ ਸੋਹਣੀਏ ਨੀ। ਰੋਂਦਾਂ ਦਾ ਇਹ ਪਟਾ ਜਿਵੇਂ ਲੱਗਾ ਛਾਤੀ ਨਾਲ, ਤੈਨੂੰ ਸੀਨੇ ਨਾਲ ਲਾ ਕੇ ਉਂਝ ਰੱਖਾਂਗਾ ਨੀ ਰੱਖਾਂਗਾ। ਨਖਰੇ ਅਦਾਵਾਂ ਤੇਰੇ ਜਿੰਨੇ ਵੀ ਨੇ ਸੋਹਣੀਏ, ਜੱਟ ਦਾ ਆ ਪੁੱਤ ਸਾਰੇ ਚੱਕਾਂਗਾ।
ਕਿਆ ਬਾਤ ਹੈ। ਸੋ ਜਾਂਦੇ ਜਾਂਦੇ ਆਪਾਂ ਜਿਹੜੀ ਤੁਹਾਡੀ ਸਤਾਰਾਂ ਗਾਣਿਆਂ ਦੀ ਐਲਬਮ ਹੈ, ਜੇਕਰ ਉਹ ਸਰਚ ਕਰਨੀ ਹੋਵੇ ਤਾਂ ਕੀ ਮਤਲਬ ਆਪਾਂ ਲਿਖ ਕੇ ਸਰਚ ਕਰ ਸਕਦੇ
ਜੀ ਜੀ। ਤੁਸੀਂ ਲਿਖੋ ਗੂਸ ਬੰਪਸ Mirza Sandhu, ਤੁਹਾਨੂੰ YouTube ਤੇ ਮਿਲ ਜਾਏਗੀ, ਕੱਲ ਮਿਲ ਜਾਏਗੀ।
ਹਾਂ? ਜੀ,
ਰਾਈਟ ਦਸ ਵਜੇ ਅਪਲੋਡ ਹੋ ਰਹੀ ਹੈ ਐਲਬਮ ਸਾਰੀ।
ਓਕੇ।
ਜੀ।
ਸੋ ਸਾਡੇ ਜਾਂਦੇ ਜਾਂਦੇ ਸਾਡੇ ਆਡੀਅੰਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਆਡੀਅੰਸ ਨੂੰ ਮੈਸੇਜ ਇਹੀ ਹੈ ਕਿ ਚੰਗਾ ਸੋਚੋ, ਸਾਫ਼ ਨੀਅਤ ਰੱਖੋ। ਜੇ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਕਿਸੇ ਵੀ ਫੀਲਡ 'ਚ ਕਰ ਰਹੇ ਹੋ, ਆਪਣੀ ਨੀਅਤ ਸਾਫ਼ ਰੱਖੋ। ਚੰਗੇ ਮਾੜੇ ਬੰਦੇ ਮਿਲਦੇ ਰਹਿੰਦੇ ਆ, ਮਾੜੇ ਬੰਦਿਆਂ ਨੂੰ ਛੱਡੋ, ਉਹਨਾਂ ਦੀਆਂ ਜੋ ਚੰਗੀਆਂ ਗੱਲਾਂ ਨੇ ਉਹ ਆਬਜ਼ਰਵ ਕਰੋ ਤੇ ਬਾਕੀ ਗੱਲਾਂ ਨੂੰ ਛੱਡੋ।
ਚੰਗੇ ਤੁਸੀਂ ਆਪ ਚੰਗੇ ਬਣੋਗੇ ਤਾਂ ਤੁਹਾਨੂੰ ਚੰਗੇ ਬੰਦੇ ਮਿਲਦੇ ਆ। ਤਾਂ ਮੇਰੇ ਨਾਲ ਤਾਂ ਇੱਦਾਂ ਹੀ ਹੋਇਆ, ਮੈਨੂੰ ਰੱਬ ਨੇ ਚੰਗੇ ਬੰਦੇ ਹੀ ਮਿਲਾਇਆ, ਮੇਰਾ ਕੰਮ ਵੀ ਬਣਦਾ ਜਾ ਰਿਹਾ। ਭਰਾਵੋ, ਤੁਸੀਂ ਵੀ ਚੰਗੀ ਨੀਅਤ ਰੱਖੋ, ਸਾਫ਼ ਨੀਅਤ ਰੱਖੋ ਤੇ ਨਮਾਜ਼ ਪੜ੍ਹੋ। ਜੋ ਮੁਸਲਮਾਨ ਭਰਾ ਨਮਾਜ਼ ਪੜ੍ਹੋ, ਗੁਰੂ ਘਰ ਦਾ ਲੜਨਾ ਛੱਡੋ, ਮੰਦਰ ਜਾਓ, ਸਾਰੇ ਆਪਣੇ ਆਪਣੇ ਧਰਮ ਨੂੰ ਪੂਜੋ, ਕਿਉਂਕਿ ਜੋ ਸਾਥ ਤੁਹਾਡਾ ਰੱਬ ਨੇ ਦੇਣਾ ਉਹ ਬੰਦਾ ਨਹੀਂ ਦੇ ਸਕਦਾ।
ਹੂੰ
ਇੱਕ ਜ਼ਰੀਆ ਹੁੰਦਾ, ਰੱਬ ਜ਼ਰੀਆ ਬਣਾ ਕੇ ਭੇਜਦਾ, ਉਹ ਤੁਹਾਡਾ ਕੰਮ ਬਣਦਾ, ਪਰ ਰੱਬ ਤੋਂ ਬਿਨਾਂ ਨਹੀਂ। ਤੇ ਬਸ।
ਸੋ ਜਾਂਦੇ ਜਾਂਦੇ ਮੈਨੂੰ ਇੱਕ ਅ, ਦਿਮਾਗ 'ਚ ਹੋਰ ਸਵਾਲ ਆਇਆ, ਜਿਹੜਾ ਤੁਹਾਡੇ ਨਾਮ ਦਾ, ਮਿਰਜ਼ਾ ਸੰਧੂ ਹੈ ਨਾ, ਇਹ ਤੁਸੀਂ ਨਾਮ ਰੱਖਿਆ ਕਿਵੇਂ ਹੈ ਔਰ ਕਿਹਨੇ ਰੱਖਿਆ ਤੁਹਾਡਾ ਇਹ ਨਾਮ?
ਜੀ ਜੀ, ਇਹ ਨਾਮ ਵੀ ਮੈਨੂੰ ਯੂਨੀਵਰਸਿਟੀ ਚੋਂ ਮਿਲਿਆ। ਮੇਰਾ ਭਰਾ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਜੋਬਨ ਢਿੱਲੋਂ, ਜੋਬਨ ਢਿੱਲੋਂ ਤੇ ਸੁੱਖ ਸਰਾਉਂ, ਅਸੀਂ ਇਕੱਠੇ ਬੈਠੇ ਸੀ।
ਹੂੰ ਹੂੰ
ਬੈਠੇ ਉਹ ਕਹਿੰਦੇ ਵੀ ਨਾ ਯਾਰ ਵੀ ਤੂੰ ਮਿਰਜ਼ਾ ਗਾਉਣਾ ਤੇ ਆਪਣਾ ਨਾਮ ਤੂੰ ਮਿਰਜ਼ਾ ਰੱਖ, ਤੇ ਉਹਨਾਂ ਨੇ ਮੇਰਾ ਨਾਮ ਮਿਰਜ਼ਾ ਰੱਖਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਬੱਬੂ ਬਰਾੜ ਬਾਈ ਜੀ ਤੇ ਜੀਗੁਰੀ ਬਾਈ ਜੀ, ਅਸੀਂ ਬੈਠੇ ਸੀ, ਘਰ ਬੈਠੇ ਸੀ ਇਕੱਠੇ, ਰਾਤ ਦਾ ਢਾਈ ਵਜੇ ਦਾ ਟਾਈਮ ਸੀ ਤਕਰੀਬਨ, ਤਿੰਨ ਵਜੇ ਦਾ।
ਹੂੰ ਹੂੰ
ਇਹਨਾਂ ਬੈਠੇ ਬੈਠੇ ਆਇਆ ਵੀ ਯਾਰ ਮਿਰਜ਼ਾ ਵੀ ਨਾਲ ਯਾਰ ਸਰਨੇਮ ਲਗਾਓ ਸੰਧੂ, ਤੋਂ ਜਿਹੜਾ ਪ੍ਰੋਪਰ ਨਾਮ ਹੈ ਜੋ ਇੱਕ ਸਿੰਗਰ ਨੂੰ ਚਾਹੀਦਾ ਹੁੰਦਾ, ਉਹ ਮੈਨੂੰ ਬੱਬੂ ਬਰਾੜ ਬਾਈ ਜੀ ਤੋਂ ਮਿਲਿਆ।
ਹੂੰ ਸੰਧੂ। ਹੂੰ ਓਕੇ, ਮਿਰਜ਼ਾ ਸੰਧੂ ਦਾ।
ਜੀ ਜੀ,
ਸੋ ਮਿਰਜ਼ਾ ਅ, ਇੱਕ ਵਾਰ ਗਾ ਕੇ ਵੀ ਸੁਣਾ ਦੋ, ਆਪਾਂ ਫੇਰ ਐਂਡ ਲੈਣੇ ਆ, ਹੈ ਨਾ?
ਮੈਂ ਤੁਹਾਨੂੰ ਦੋ ਲਾਈਨਾਂ ਸੁਣਾ ਦਿੰਦਾ ਜੀ ਉਹਦੀਆਂ।
ਜੀ ਜੀ ਜੀ।
ਹੋ ਮਾਂ ਮਿਰਜੇ ਦੀ ਬੋਲਦੀ, ਮਾਂ ਮਿਰਜੇ ਦੀ ਬੋਲਦੀ ਆਂਦੀ ਬੱਕੀ ਦੇ ਕੋਲ ਆਣੀ, ਕਹਿੰਦੀ ਦੱਸ ਨੀ ਛੇਤੀ ਬੱਕੀਏ, ਕਹਿੰਦੀ ਦੱਸ ਨੀ ਛੇਤੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨੀ, ਮੈਨੂੰ ਸੁਪਨੇ ਆਉਂਦੇ ਚੰਦਰੇ, ਮੈਨੂੰ ਸੁਪਨੇ ਆਉਂਦੇ ਚੰਦਰੇ, ਮਤ ਸੱਚੇ ਨਾ ਹੋ ਜਾਣੀ, ਮਤ ਸੱਚੇ ਨਾ ਹੋ ਜਾਣ। Thank you.
ਵਾਹ ਜੀ ਵਾਹ, ਕੀ ਬਾਤ ਹੈ। ਸੋ ਸਾਡੀ ਅੱਜ ਦੀ ਜਿਹੜੀ ਖਾਸ ਇੰਟਰਵਿਊ ਮਿਰਜ਼ਾ ਸੰਧੂ ਨਾਲ ਹੈ। ਸੋ ਕੱਲ ਇਹਨਾਂ ਦੀ ਐਲਬਮ ਆ ਰਹੀ ਹੈ ਗੂਜ਼ ਬੰਪਸ, ਜਿਸ ਸਤਾਰਾਂ ਗਾਣੇ, ਕੁਝ ਗਾਣੇ ਮਿਰਜ਼ਾ ਸੰਧੂ ਨੇ ਆਪ ਲਿਖੇ ਨੇ, ਕੰਪੋਜ਼ ਵੀ ਆਪ ਕੀਤੇ ਨੇ ਔਰ ਵੱਖ-ਵੱਖ ਤਰ੍ਹਾਂ ਦੇ ਗਾਣੇ ਇੱਕੋ ਹੀ ਐਲਬਮ ਦੇ ਵਿੱਚ ਪਰੋ ਕੇ ਅ, ਮਿਰਜ਼ਾ ਸੰਧੂ ਲੈ ਕੇ ਆਇਆ। ਸੋ ਕੱਲ ਨੂੰ ਦਸ ਵਜੇ YouTube ਤੇ ਤੁਹਾਡੀ ਹੈ ਨਾ ਜਿਹੜੀ ਪੂਰੀ ਐਲਬਮ ਹੈ ਅਪਲੋਡ ਹੋ ਜਾਏਗੀ।
ਜੀ ਜੀ ਜੀ।
ਸੋ ਇਹਨਾਂ ਦੀ ਐਲਬਮ ਗੂਜ਼ ਬੰਪਸ ਦੇਖਣਾ ਨਾ ਭੁੱਲਣਾ ਔਰ ਆਪਣੀ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸ ਦੇਣਾ ਤੁਹਾਨੂੰ ਸਾਡੀ ਇਹ ਜਿਹੜੀ ਦੋਨਾਂ ਦੀ ਆਪਸੀ ਇੰਟਰਵਿਊ ਕਿੱਦਾਂ ਲੱਗੀ ਔਰ ਮਿਰਜ਼ਾ ਸੰਧੂ ਦੇ ਜਿਹੜੇ ਖਾਸ ਗਾਣੇ ਨੇ, ਕਿਹੜਾ ਗਾਣਾ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ, ਆਪਣੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸ ਦੇਣਾ।